ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Merapindmerekhet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਮਿੱਠਾ ਸਿੰਘ ਜੀ।
ਅੱਜ ਵੀ ਅਸੀਂ ਆ ਬੱਲੇ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਚੌਹਾਨ ਸਾਹਿਬ ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ।
ਆਹਾ ਹਾ, ਆਪਣਾ ਜੈ ਹਿੰਦ ਜੀ, ਡਾਕਟਰ ਸਾਹਿਬ ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਬੈਠੋ ਬੈਠੋ ਬੈਠੋ,
ਜੈ ਹਿੰਦ ਜੀ। ਧੰਨਵਾਦ ਜੀ ਬਹੁਤ ਬਹੁਤ।
ਬੈਠੋ ਜੀ।
ਆ ਬੈਠੋ ਬੈਠੋ ਬੈਠੋ। ਹੋਰ ਚੌਹਾਨ ਸਾਹਿਬ ਕੀ ਹਾਲ ਚਾਲ ਆ?
ਲਓ, ਬੜਾ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਹੀ ਚਾਹੀਦਾ। ਦੇਖੋ ਹਾਲ ਚਾਲ ਜਦੋਂ ਵਧੀਆ ਹੁੰਦਾ ਨਾ, ਮਨ ਬੜਾ ਖੁਸ਼ ਹੁੰਦਾ
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹੈ ਨਾ।
ਹਾਂ,
ਤੇ ਦੁੱਗਣਾ ਜਿਹੜਾ ਮਨ ਖੁਸ਼ ਹੁੰਦਾ ਉਦੋਂ ਜਦੋਂ ਤੁਸੀਂ ਇਹੋ ਜਿਹੇ ਨੌਜਵਾਨਾਂ ਨੂੰ ਨਾਲ ਲੈ ਕੇ ਆਉਂਦੇ
ਨਾਲ ਲੈ ਆਉਂਦੇ ਆ, ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ। ਜਦੋਂ ਇਦਾਂ ਦੇ ਨੌਜਵਾਨ ਮਾਹਿਰ ਦੇਖੀਦੇ ਆ ਨਾ, ਤੇ ਬਹੁਤ ਖੁਸ਼ੀ ਮਿਲਦੀ ਆ।
ਹਾਂ
ਇਹ ਲੱਗਦਾ ਵੀ ਅਸੀਂ ਮੁਲਕ ਚੰਗੇ ਹੱਥਾਂ 'ਚ ਦੇ ਰਹੇ
ਹਾਂ, ਕਰਾਈਏ ਜਾਣ ਪਛਾਣ ਫਿਰ ਤੁਹਾਡੀ ਇਹਨਾਂ ਨਾਲ।
ਹਾਂ। ਬਿਲਕੁਲ ਕਰਾਓ ਜੀ, ਕਰਾਓ ਕਰਾਓ ਕਰਾਓ
ਇਹ ਨੇ ਇੰਜੀਨੀਅਰ ਮਨਦੀਪ ਸਿੰਘ ਜੀ, ਸਹਾਇਕ ਖੇਤੀਬਾੜੀ ਇੰਜੀਨੀਅਰ ਨੇ।
ਜੀ ਜੀ।
ਇਹ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਆ ਨਾ ਪੰਜਾਬ ਦਾ ਜਿਹੜਾ, ਉਹਦੇ ਵਿੱਚ ਹੁਸ਼ਿਆਰਪੁਰ 'ਚ ਆਪਣੀ ਸੇਵਾ ਨਿਭਾ ਰਿਹਾ।
ਹਾਂਜੀ ਹਾਂਜੀ। ਕਿਆ ਬਾਤ ਹੈ, ਕਿਆ ਬਾਤ ਹੈ, ਬਾਗਾਂ ਦਾ ਸ਼ਹਿਰ।
ਤੇ ਇੱਕ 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 ਹੋਰ ਇਹਨਾਂ ਕੋਲ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਵੀ ਚਾਰਜ ਹੈ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ।
ਦੋਨੇ ਜ਼ਿਲ੍ਹੇ ਦੇਖਦੇ ਆ ਇਹ।
ਜੀ ਆਇਆਂ ਨੂੰ ਇੰਜੀਨੀਅਰ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ।
ਇਹਨਾਂ ਨਾਲ ਫਿਰ ਅੱਜ ਗੱਲਬਾਤ ਕਰਾਂਗੇ ਸਾਰੀ ਤਫਸੀਲ ਨਾਲ।
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਤੁਸੀਂ ਸੁਣਾਓ?
ਆ ਮੈਂ ਬੜਾ ਵਧੀਆ ਜੀ।
ਵਧੀਆ ਵਧੀਆ ਹੀ ਚਾਹੀਦਾ ਹੈ।
ਹਾਂ ਹਾਂ
ਅੱਛਾ, ਉਹ ਆਪਣਾ ਨਿਹਾਲੇ ਦਾ ਮੁੰਡਾ ਨਹੀਂ ਗੇਲਾ, ਉਹ ਆਇਆ ਸੀ ਮੇਰੇ ਕੋਲ,
ਹਾਂ। ਅੱਛਾ, ਕੀ ਕਹਿੰਦਾ?
ਆਂਦਾ ਤਾਇਆ ਜੀ ਮੇਰੀ ਨਾ ਅੱਜ ਗੋਲਡੀ ਨਾਲ ਲੜਾਈ ਹੋ ਗਈ। ਮੈਂ ਕਿਹਾ ਤੂੰ ਲੜਦਾ ਹੀ ਰਹਿਣਾ ਉਹ ਸਾਰਾ ਕੁਝ।
ਅੱਛਾ।
ਹਾਂ ਮੇਰਾ ਨਹੀਂ ਕਸੂਰ, ਮੇਰਾ ਨਹੀਂ ਕਸੂਰ, ਉਹਦਾ ਕਸੂਰ ਆ।
ਹਾਂ
ਮੈਂ ਕਿਹਾ ਮੈਂ ਨਹੀਂ ਮੰਨਦਾ, ਉਹ ਇਹੋ ਜਿਹਾ ਇਨਸਾਨ ਆ, ਮੇਰੇ ਕੋਲ ਬੈਠਾ ਰਹਿੰਦਾ ਆ ਕੇ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ, ਉਹ ਤਾਂ ਸਗੋਂ ਮੈਨੂੰ ਸਿੱਖਿਆ ਦੇ ਜਾਂਦਾ।
ਹਾਂ, ਮੈਂ ਕਿਹਾ, ਮੈਨੂੰ ਪਤਾ ਲੱਗ ਗਿਆ ਤੁਸੀਂ ਉਹ ਕਿਉਂ ਲੜਿਆ ਤੁਹਾਡੇ ਨਾਲ, ਕਿਉਂਕਿ
ਹਾਂ ਹਾਂ, ਨਹੀਂ ਮੇਰੇ ਨਾਲ ਨਹੀਂ ਲੜਿਆ, ਮੈਨੂੰ ਤੇ ਉਹਨੇ ਸ਼ਿਕਾਇਤ ਲਾਈ।
ਉਹਨੇ ਦੱਸਿਆ ਕੀ ਤੁਹਾਨੂੰ, ਉਹ ਵੀ ਮੈਨੂੰ ਪਤਾ ਹੈ, ਕਿਉਂਕਿ ਮੇਰੇ ਕੋਲ ਤੁਹਾਡੇ ਤੋਂ ਪਹਿਲਾਂ ਆਇਆ ਸੀ।
ਹਾਂ ਅੱਛਾ ਅੱਛਾ,
ਮੈਨੂੰ ਕਹਿੰਦਾ ਵੀ ਉਹ ਗੋਲਡੀ ਨਾ ਟੀਚਰ ਲੱਗਿਆ ਨਾ ਉੱਥੇ ਸ਼ਹਿਰ 'ਚ, ਉਹ ਕਹਿੰਦਾ ਵੀ ਉਹ ਯੂਨੀਵਰਸਿਟੀ ਦਿਖਾਉਣ ਗਏ ਸੀ ਜਵਾਕਾਂ ਨੂੰ, ਉਹ ਮਿਊਜ਼ੀਅਮ ਆਪਣਾ ਪੇਂਡੂ ਸੱਭਿਆਚਾਰ ਦਾ, ਮੇਰੇ ਜਵਾਕ ਨੂੰ ਛੱਡ ਗਏ।
ਪਤਾ ਮੈਨੂੰ, ਪਤਾ ਪਤਾ। ਹਾਂ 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 ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ
ਉਹ ਗੱਲ ਮੈਂ ਉਹਨੂੰ ਭੜੂਏ ਲੋਕਾਂ, ਜੇ ਤੂੰ ਤੇਰਾ ਜਵਾਕ ਸਕੂਲ ਹੀ ਨਹੀਂ ਗਿਆ ਹੋਊ ਉਸ ਦਿਨ, ਤੇ ਫਿਰ ਉਹ
ਹਾਂ, ਤੇ ਘਰੋਂ
ਹੂੰ,
ਕਿਵੇਂ ਨਾਲ ਲਿਜਾਂ, ਘਰੋਂ ਕਿਵੇਂ ਲੈ
ਥੋੜਾ ਲੈ ਜਾਣਾ ਸੀ।
ਬਿਲਕੁਲ ਬਿਲਕੁਲ।
ਜਾਂਦੇ?
ਹਨਾ। ਸੋ ਫਿਰ ਮੈਂ ਉਹਨੂੰ ਕਿਹਾ ਵੀ ਥੋੜ੍ਹਾ ਜਿਹਾ ਠੰਡਾ ਰਹਿ ਤੇ ਨਾਲੇ ਚੰਗੀ ਤਰ੍ਹਾਂ ਬੋਲੀਦਾ, ਮਿੱਠਾ ਬੋਲੀਦਾ ਆ, ਅਗਲੀ ਵਾਰ ਫੇਰ ਲੈ ਜਾਣਗੇ ਉਹ।
ਮਿੱਠਾ ਬੋਲੀ ਦਾ ਬਿਲਕੁਲ। ਦੇਖੋ ਗੱਲ ਇਹ ਹੁੰਦਾ, ਇਹਦੇ 'ਚ ਕੋਈ ਲੜਨ ਵਾਲੀ ਗੱਲ ਹੈ ਨਹੀਂ।
ਹਾਂ
ਬਿਲਕੁਲ ਜੀ, ਬਿਲਕੁਲ।
ਉਹਨੇ ਆਪਣੇ ਸਕੂਲ ਦੇ ਬੱਚੇ ਲੈ ਕੇ ਜਾਣੇ ਸੀ, ਤੇਰਾ ਬੱਚਾ ਉਧਰ ਜਦ ਸਕੂਲ ਹੀ ਨਹੀਂ ਗਿਆ
ਹਾਂ ਹਾਂ,
ਬਿਲਕੁਲ ਜੀ।
ਤੇ ਫਿਰ ਉਹਨੇ ਘਰੋਂ ਤੇ ਲੈ ਕੇ ਨਹੀਂ ਸੀ ਜਾਣਾ।
ਘਰੋਂ ਕਿੱਥੇ ਲੈ ਕੇ ਜਾਣਾ ਸੀ ਜੀ?
ਤੇ ਇਹ ਬੋਲਿਆ ਹੁਣ ਅੱਗੋਂ ਮਾੜਾ।
ਮਾੜਾ ਤੁਹਾਨੂੰ ਪਤਾ ਹੀ ਪਿੰਡ 'ਚ ਇਹਦਾ ਰੈਪੂਟੇਸ਼ਨ ਕੀ ਆ।
ਤੇ ਬੋਲ ਚਾਲ ਇੱਕ ਇਹੋ ਜਿਹੀ ਚੀਜ਼ ਆ, ਇਹ ਤੇ ਤੁਹਾਨੂੰ ਪਤਾ ਵੀ ਕੰਧ ਨੂੰ ਵੀ ਦੁਸ਼ਮਣ ਬਣਾ ਦਿੰਦੀ।
ਬਿਲਕੁਲ ਬਿਲਕੁਲ ਬਿਲਕੁਲ, ਸੱਤ
ਖੂਹ ਦੀ ਆਵਾਜ਼ ਆ ਜੀ,
ਖੂਹ ਦੀ
ਵਚਨ ਜੀ।
ਖੂਹ ਦੀ ਆਵਾਜ਼ ਆ।
ਆਵਾਜ਼ ਆ, ਜਿੱਦਾਂ ਦੀ ਮਾਰੋਗੇ ਉਦਾਂ ਦੀ ਆਵਾਜ਼ ਵਾਪਸ ਆਊਗੀ।
ਹਾਂ, ਉਦੋਂ ਵੀ ਮਿੱਠੀ ਹੋ ਕੇ ਨਿਕਲਦੀ ਆ ਥੱਲੇ ਆਵਾਜ਼।
ਨਾਲੇ ਆਂਦੇ ਹੁੰਦੇ ਸੀ ਨਾ ਪੁਰਾਣੇ, ਹੁਣ ਤੇ ਭਾਵੇਂ ਨਹੀਂ ਇਹ ਗੱਲ ਢੁਕਦੀ ਵੀ ਖੂਹ 'ਚ ਡਿੱਗੀ ਇੱਟ ਜਿਹੜੀ ਆ ਉਹ ਸੁੱਕੀ ਨਹੀਂ ਵਾਪਸ ਆਉਂਦੀ।
ਹਾਂਜੀ ਹਾਂਜੀ,
ਹੂੰ, ਬਿਲਕੁਲ ਜੀ, ਬਿਲਕੁਲ।
ਉਹ ਤਾਂ ਹੈ ਜੀ, ਉਹ ਤਾਂ ਹੈ, ਬਿਲਕੁਲ ਸਹੀ ਰੱਖਣਾ ਚਾਹੀਦਾ ਜੀ।
ਚਲੋ ਬੋਲਚਾਲ ਦਾ ਤਰੀਕਾ ਸਹੀ ਹੋਵੇ ਤੇ ਸਾਰੇ ਰਿਸ਼ਤੇ ਜਿਹੜੇ ਆ ਉਹ ਕਾਇਮ ਰਹਿੰਦੇ ਆ।
ਹਾਂ ਹਾਂ ਹਾਂ, ਪੜ੍ਹ ਦਿਓ ਜੀ ਮਿੱਠਾ ਸਿੰਘ ਜੀ ਫਿਰ।
ਭਾਅ ਆ ਜੀ ਮੰਡੀਆਂ ਦੇ। ਲਓ ਜੀ ਮੰਡੀਆਂ ਦੇ ਭਾਅ ਜਿਹੜੇ ਆ ਇਸ ਤਰ੍ਹਾਂ, ਆਲੂ ਜਿਹੜਾ ਆ ਜਲੰਧਰ ਵਿਕੇ ਦੋ ਸੌ ਛੱਬੀ ਰੁਪਏ ਕੁਇੰਟਲ, ਫਾਜ਼ਿਲਕਾ ਬਾਰਾਂ ਸੌ ਰੁਪਈਏ, ਮਾਨਸਾ ਸੱਤ ਸੌ ਰੁਪਈਏ, ਬੁਢਲਾਡਾ ਸੱਤ ਸੌ ਰੁਪਈਏ, ਅਹਿਮਦਗੜ੍ਹ ਨੌ ਸੌ ਰੁਪਈਏ ਤੇ ਮਲੋਟ ਛੇ ਸੌ ਰੁਪਈਏ ਜੀ।
ਜੀ।
ਪਿਆਜ਼ ਅੱਜ ਰਿਹਾ ਜਲੰਧਰ ਤੇਰਾਂ ਸੌ ਰੁਪਈਏ, ਫਾਜ਼ਿਲਕਾ ਮਾਨਸਾ ਤਿੰਨ ਹਜ਼ਾਰ ਰੁਪਈਏ ਕੁਇੰਟਲ, ਬੁਢਲਾਡਾ ਇਕੱਤੀ ਸੌ ਰੁਪਈਏ, ਅਹਿਮਦਗੜ੍ਹ ਤਿੰਨ ਹਜ਼ਾਰ ਰੁਪਈਏ ਤੇ ਮਲੋਟ ਦੋ ਹਜ਼ਾਰ ਜੀ।
ਜੀ।
ਹੂੰ ਹੂੰ
ਟਮਾਟਰ ਜਲੰਧਰ ਨੌ ਸੌ ਨੂੰ, ਫਾਜ਼ਿਲਕਾ ਬਾਰਾਂ ਸੌ ਰੁਪਈਏ ਕੁਇੰਟਲ, ਮਾਨਸਾ ਬਾਰਾਂ ਸੌ ਪੰਜਾਹ ਰੁਪਈਏ, ਬੁਢਲਾਡਾ ਚੌਦਾਂ ਸੌ ਰੁਪਈਏ, ਮੰਡੀ ਅਹਿਮਦਗੜ੍ਹ ਚੌਦਾਂ ਸੌ ਰੁਪਈਏ ਤੇ ਮਲੋਟ ਬਾਰਾਂ ਸੌ ਰੁਪਈਏ।
ਜੀ।
ਚੌਹਾਨ ਸਾਹਿਬ ਗਾਜਰ ਦਾ ਭਾਅ ਰਿਹਾ ਜੀ ਅੱਜ ਜਲੰਧਰ ਚਾਰ ਸੌ ਰੁਪਏ ਕੁਇੰਟਲ ਵੇਗੀ ਆ, ਫਾਜ਼ਿਲਕਾ ਇੱਕ ਹਜ਼ਾਰ ਰੁਪਈਏ, ਮਾਨਸਾ ਅੱਠ ਸੌ ਰੁਪਈਏ, ਬੁਢਲਾਡਾ ਬਾਰਾਂ ਸੌ ਰੁਪਈਏ, ਅਹਿਮਦਗੜ੍ਹ ਅੱਠ ਸੌ ਰੁਪਈਏ ਤੇ ਮਲੋਟ ਨੌ ਸੌ ਰੁਪਈਏ।
ਹੂੰ ਹੂੰ ਜੀ।
ਹਰੇ ਮਟਰ ਜਲੰਧਰ ਦੀ ਮੰਡੀ ਬਾਰਾਂ ਸੌ ਰੁਪਏ ਭਾਅ ਰਿਹਾ ਜੀ ਕੁਇੰਟਲ ਦਾ, ਫਾਜ਼ਿਲਕਾ ਪੱਚੀ ਸੌ ਰੁਪਈਏ, ਮਾਨਸਾ ਬਾਈ ਸੌ ਰੁਪਈਏ, ਬੁਢਲਾਡਾ ਅਠਾਰਾਂ ਸੌ ਰੁਪਈਏ, ਮੰਡੀ ਅਹਿਮਦਗੜ੍ਹ ਸਤਾਰਾਂ ਸੌ ਰੁਪਈਏ ਤੇ ਮਲੋਟ ਅਠਾਰਾਂ ਸੌ ਰੁਪਏ ਕੁਇੰਟਲ ਦੇ ਹਿਸਾਬ ਨਾਲ ਜਿਹੜੇ ਨਾ ਇਹ ਹਰੇ ਮਟਰ ਵੇਖੇ।
ਭਾ ਰਿਹਾ ਹਰੇ ਮਟਰਾਂ ਦਾ ਜੀ।
ਠੀਕ ਆ। ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਬਿਲਕੁਲ ਜੀ, ਬਹੁਤ ਵਧੀਆ ਭਾਅ ਨੇ, ਠੀਕ ਹੈ।
ਠੀਕ ਹੈ, ਚਲੋ ਖੇਤੀਬਾੜੀ ਆ, ਜੇ ਮੰਡੀ ਜਾਈਦਾ ਭਾਅ ਮਿਲਦਾ ਚੰਗਾ ਹੁੰਦਾ, ਫਸਲ ਦਾ ਭਾਅ ਮਿਲਦਾ।
ਹੂੰ ਹਾਂਜੀ,
ਕਿਉਂ ਇੰਜੀਨੀਅਰ ਸਾਹਿਬ?
ਬਿਲਕੁਲ ਜੀ, ਬਿਲਕੁਲ ਜੀ, ਆਮਦਨ ਸਾਡੀ ਜੀ ਇਹ।
ਹਾਂ, ਹੁਣ ਆਈਏ ਇੰਜੀਨੀਅਰ ਸਾਹਿਬ ਵੱਲ।
ਬਿਲਕੁਲ ਜੀ, ਬਿਲਕੁਲ, ਇਹਨਾਂ ਵੱਲ ਆਉਣਾ ਆਪਾਂ ਹੁਣ ਆਪਾਂ।
ਦੇਖੋ ਇਹਨਾਂ ਨਾਲ ਜਿਹੜੀ ਅਸੀਂ ਅੱਜ ਗੱਲ ਕਰਨੀ ਹੈ ਨਾ, ਬੜੀ ਇੱਕ ਮਹੱਤਵਪੂਰਨ ਗੱਲਬਾਤ ਆ, ਕਿਉਂਕਿ ਕੰਮ ਸਾਡਾ ਹੁਣ ਅਸੀਂ ਨਿਰਭਰ ਹੋ ਗਏ ਮਸ਼ੀਨੀ ਤੇ, ਮਸ਼ੀਨੀਕਾਰੀ ਤੇ, ਹੈ ਨਾ।
ਹੂੰ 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 ਬਿਲਕੁਲ।
ਕਿਰਾਏ ਤੇ ਮਸ਼ੀਨਰੀ ਇੱਕ ਲਾਹੇਵੰਦ ਕਿੱਤਾ
ਹੂੰ, ਕਿਆ ਬਾਤ, ਬੜਾ ਵਧੀਆ ਵਿਸ਼ਾ ਚੁਣਿਆ ਫਿਰ ਤੁਸੀਂ।
ਹੈ ਨਾ। ਇਹ ਇਸ ਵਿਸ਼ੇ ਤੇ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਹੈ।
ਹੂੰ, ਬਸ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਜੀ।
ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਇੰਜੀਨੀਅਰ ਮਨਦੀਪ ਜੀ ਸਾਡੇ ਕੋਲ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਦੇਣਗੇ ਜੀ।
ਇੰਜੀਨੀਅਰ ਸਾਹਿਬ ਜੀਓ, ਮਨਦੀਪ ਜੀ, ਹਰ ਪਾਸੇ ਹੀ ਮਸ਼ੀਨੀਕਰਨ ਹੋ ਗਿਆ,
ਹਾਂਜੀ ਹਾਂਜੀ ਸਿੰਘ ਸਾਹਿਬ।
ਹੂੰ
ਬਿਲਕੁਲ ਜੀ।
ਹੈ ਨਾ? ਕੋਈ ਖਿੱਤਾ ਕੋਈ ਕਿੱਤਾ ਜਿਹੜਾ ਉਹ ਇਹਦੇ ਤੋਂ ਖੁੰਝਿਆ
ਖੁੰਝਿਆ ਨਹੀਂ ਜੀ,
ਨਹੀਂ
ਨਹੀਂ ਹੈਗਾ,
ਬਿਲਕੁਲ ਜੀ।
ਰਿਹਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਥੋੜੇ ਸਾਨੂੰ ਇਹ ਪਹਿਲੇ ਥੋੜਾ ਜਿਹਾ ਚਾਨਣਾ ਪਾ ਛੱਡੋ ਵੀ ਖੇਤੀਬਾੜੀ 'ਚ ਮਸ਼ੀਨੀਕਰਨ ਦਾ ਜਿਹੜਾ ਕੀ ਯੋਗਦਾਨ।
ਬਿਲਕੁਲ ਜੀ, ਬਿਲਕੁਲ। ਦੇਖੋ, ਖੇਤੀਬਾੜੀ ਵਿੱਚ ਮਸ਼ੀਨਾਂ ਦਾ ਬਹੁਤ ਮਹੱਤਵ ਹੈ ਜੀ। ਦੇਖੋ ਜੀ, ਮਸ਼ੀਨਾਂ ਆਈਆਂ ਜਿਸ ਕਰਕੇ ਸਾਡੀ ਲੇਬਰ ਦੀ ਨਿਰਭਰਤਾ ਘਟ ਗਈ, ਕੰਮ ਬਹੁਤ ਤੇਜ਼ੀ ਨਾਲ ਹੋਣ ਲੱਗ ਪਏ ਤੇ ਵੱਧ ਕੁਸ਼ਲਤਾ ਨਾਲ ਹੋ ਪਏ।
ਹੂੰ
ਇਹਦਾ ਪ੍ਰਭਾਵ ਕੀ ਪਿਆ? ਸਾਡਾ ਪੈਦਾਵਾਰ ਵੱਧ ਗਈ।
ਹੂੰ
ਹੁਣ ਦੇਖੋ, ਅਗਲਾ ਮਹੀਨਾ ਆ ਗਿਆ ਜੀ, ਕਣਕ ਦੀ ਵਾਢੀ ਹੋਣੀ ਹੈ, ਹੈ ਨਾ?
ਹੋ ਗਈਆਂ ਵਾਢੀਆਂ
ਪਹਿਲੇ ਪਿਛਲੇ ਜ਼ਮਾਨੇ ਦੀ ਗੱਲ ਕਰੀਏ, ਕਿਸਾਨ ਵੀ ਹੱਥ ਨਾਲ ਵਾਢੀ ਕਰਦਾ ਹੁੰਦਾ ਸੀਗਾ, ਭਰੀਆਂ ਬੰਨ੍ਹਣੀਆਂ, ਇਕੱਠੀਆਂ ਕਰਨੀਆਂ, ਡੰਡਿਆਂ ਨਾਲ ਮਾਰ ਮਾਰ ਕੇ ਛਿੱਟੇ ਦਾਣੇ ਕੱਢਣੇ, ਫਿਰ ਦਾਣੇ ਸਾਫ਼ ਕਰਨੇ,
ਹੂੰ
ਜੀ,
ਹੈ ਨਾ?
ਹੂੰ
ਕਿੰਨਾ ਕੰਮ ਸੀਗਾ। ਜੇ ਬੱਦਲਵਾਰੀ ਆ ਜੇ ਤੇ ਸਾਰਾ ਕੰਮ ਖਰਾਬ ਹੋ ਜਾਣਾ।
ਹੂੰ ਬਿਲਕੁਲ ਜੀ,
ਬੜੇ ਪੁਰਾਣੇ ਦਿਨ ਯਾਦ ਕਰਾਤੇ।
ਬਿਲਕੁਲ ਜੀ।
ਬਿਲਕੁਲ, ਹਾਂ ਹਾਂ ਹਾਂ।
ਤੇ ਮਸ਼ੀਨੀਕਰਨ ਦੀ ਦੇਣ ਹੈ, ਹੁਣ ਕੰਬਾਈਨ ਹਾਰਵੈਸਟਰ ਆ ਗਿਆ ਜੀ। ਇਹ ਛੇ ਤੋਂ ਛੇ ਕੰਮ ਚੱਲ ਭਾਟ ਵਿੱਚ ਕਿੱਲੇ 'ਚ ਪੱਚੀ ਮਿੰਟ ਕਰ ਦਿੰਦਾ ਜੀ, ਹੈ ਨਾ ਜੀ?
ਹਾਂ
ਹੂੰ
ਹੁਣ ਅਗਲੀ ਮੈਂ ਗੱਲ ਕਰਾਂ, ਹੁਣ ਪਰਾਲੀ ਦਾ ਸੀਜ਼ਨ ਆਇਆ ਨਾ। ਹੁਣ ਦੇਖੋ, ਪਰਾਲੀ ਦੀ ਆ ਸਾਂਭ ਸੰਭਾਲ ਵਾਸਤੇ ਕਿਸਾਨ ਕਿੰਨੇ ਪਰੇਸ਼ਾਨ ਸੀ ਜੀ, ਹੈ ਨਾ?
ਜੀ
ਹੂੰ
ਪ੍ਰਸ਼ਾਸਨ ਨੇ, ਸਰਕਾਰ ਨੇ ਮਦਦ ਕੀਤੀ, ਸਾਡੇ ਕੋਲ ਬੇਲਰ ਆਏ, ਰੇਕ ਆਏ, ਹੈ ਨਾ, ਸੁਪਰ ਸੀਡਰ ਆਏ। ਉਹਨਾਂ ਹੋਇਆ ਕਿ ਸਾਡੇ ਪਰਾਲੀ ਦਾ ਨਿਪਟਾਰਾ ਖੇਤ ਵਿੱਚ ਵੀ ਹੋਣ ਲੱਗ ਪਿਆ ਤੇ ਗੰਢਾ ਬਣ ਕੇ ਬਾਹਰ ਫੈਕਟਰੀ ਵਿੱਚ ਜਾਣ ਲੱਗ ਪਿਆ, ਜਿਹਦੇ ਕਿਸਾਨ ਨੂੰ ਚੋਖਾ ਫਾਇਦਾ ਹੋਇਆ ਜੀ।
ਜੀ।
ਇਹ ਸਾਰਾ ਮਸ਼ੀਨੀਕਰਨ ਦਾ ਤਾਂ ਦੇਣ ਹੈ ਜੀ, ਹੈ ਨਾ?
ਹੂੰ ਬਿਲਕੁਲ ਬਿਲਕੁਲ, ਇਹ ਤਾਂ ਬਹੁਤ
ਦੇਖੋ, ਜਿਹੜਾ ਪਰਾਲੀ ਨਾਲ ਪ੍ਰਦੂਸ਼ਣ ਹੁੰਦਾ ਸੀ ਉਹ ਵੀ ਬਚਿਆ ਤੇ ਚਾਰ ਪੈਸੇ ਵੀ ਵਟੇ।
ਉਹ ਵੀ ਬਚਿਆ, ਚਾਰ ਪੈਸੇ ਬਚਿਆ।
ਬਿਲਕੁਲ ਜੀ, ਬਿਲਕੁਲ।
ਅੱਛਾ ਇੰਜੀਨੀਅਰ ਸਾਹਿਬ, ਗੱਲ ਇਹ ਹੈ ਵੀ ਦੇਖੋ ਸਾਡੇ ਪੰਜਾਬ ਦੇ ਵਿੱਚ ਛੋਟੇ ਅਤੇ ਸੀਮਾਂਤ ਕਿਸਾਨ ਜ਼ਿਆਦਾ ਨੇ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਉਹ ਇਸ ਨਵੀਨਤਮ ਮਸ਼ੀਨਰੀ ਆ ਜਿਹੜੀ ਹੁਣ ਇਸ ਵੇਲੇ ਮੂਹਰੇ ਆਉਣੀ ਆ, ਸਾਡੇ ਵਰਤੋਂ ਚ ਆਉਣੀ ਆ, ਉਹਦਾ ਫਾਇਦਾ ਵੀ ਲੈ ਸਕਣ ਤੇ ਖਰਚੇ ਵੀ ਕਾਬੂ ਦੇ ਵਿੱਚ ਰਹਿਣ।
ਬਿਲਕੁਲ ਜੀ,
ਥੋੜ੍ਹਾ ਜਿਹਾ ਜਾਣਕਾਰੀ ਇਹਦੇ ਸੰਬੰਧੀ ਸਾਨੂੰ ਜ਼ਰੂਰ ਦਿਓ
ਬਿਲਕੁਲ ਜੀ। ਤੁਹਾਡਾ ਬਹੁਤ ਵਧੀਆ ਮਹੱਤਵਪੂਰਨ ਸਵਾਲ ਹੈ ਜੀ। ਦੇਖੋ ਜੀ, ਜੇ ਮੈਂ ਪੰਜਾਬ ਦੀ ਗੱਲ ਕਰਾਂ, ਅੱਸੀ ਪਰਸੈਂਟ ਸਾਡੇ ਛੋਟੇ ਸੀਮਾਂਤ ਕਿਸਾਨ ਹੈ,
ਜੀ
ਜੀ।
ਗੱਲ ਹੈ ਜੀ।
ਬਿਲਕੁਲ ਬਿਲਕੁਲ, ਹਾਂ
ਜੀ ਜੀ
ਢਾਈ ਵੱਧ ਤੋਂ ਵੱਧ ਢਾਈ ਤੋਂ ਪੰਜ ਏਕੜ ਤੱਕ ਜ਼ਮੀਨਾਂ ਨੇ, ਉਸ ਹਿਸਾਬ ਨਾਲ ਬਿਲਕੁਲ ਜੀ, ਉਹਨੀ ਆਮਦਨ ਵੀ ਓਨੀ ਹੈਗੀ ਹੈ।
ਹਾਂ ਹਾਂ ਹਾਂ, ਉਹ ਇੰਨੀ ਵੱਡੀ ਮਸ਼ੀਨਰੀ ਨਹੀਂ ਲੈ ਸਕਦੇ। ਹਾਂ ਹਾਂ
ਹੁਣ ਜੇ ਹਰ ਕਿਸਾਨ ਮਸ਼ੀਨਾਂ ਲੈ ਲੱਗ ਪਏ, ਫਿਰ ਤਾਂ ਉਹੀ ਗੱਲ ਹੋ ਗਈ ਜੇ ਕਹਿੰਦੇ ਹੁੰਦੇ ਆ, ਦਾੜੀ ਨਾਲ ਮੁੱਛਾਂ ਲੰਬੀਆਂ ਹੋ ਗਈ ਹੈ, ਆਮਦਨ ਦਸ ਰੁਪਏ, ਖਰਚਾ ਸੌ ਰੁਪਏ,
ਹਾਂ, ਬਿਲਕੁਲ ਗੱਲ ਠੀਕ ਹੈ। ਹਾਂ,
ਜੀ ਜੀ।
ਹੈ ਨਾ? ਤੇ ਇਸ ਕਰਕੇ ਕਿਸਾਨ ਦੇਖੋ, ਸਮੇਂ ਦਾ ਹਾਣੀ ਤਾਂ ਬਣਨਾ ਹੀ ਪੈਣਾ ਕਿਸਾਨ ਨੂੰ।
ਮੰਨਣਾ ਪੈਣਾ
ਨਵੀਆਂ
ਬਣਨਾ ਪੈਣਾ।
ਜੀ।
ਮਸ਼ੀਨਾਂ ਆਉਣਗੀਆਂ, ਬਣਾਉਣੀਆਂ ਅਪਣਾਉਣੀਆਂ ਪੈਣੀਆਂ।
ਹੂੰ ਹੂੰ ਹੂੰ
ਲੇਕਿਨ ਅਸੀਂ ਇਹ ਨਹੀਂ ਕਹਿੰਦੇ ਕਿ ਹਰ ਕਿਸਾਨ ਇੱਕ ਮਸ਼ੀਨ ਨਵੀਂ ਲਵੇ।
ਹੂੰ
ਉਹਨਾਂ ਵਧੀਆ ਉਸ ਤੋਂ ਵਧੀਆ ਤਰੀਕਾ ਇਹ ਹੈ ਕਿ ਕਿਸਾਨ ਆਪਸ 'ਚ ਮਿਲ ਕੇ ਭਾਈਚਾਰੇ ਨਾਲ ਵਿਉਂਤਬੰਦੀ ਕਰਕੇ ਸਾਂਝੀਆਂ ਮਸ਼ੀਨਾਂ ਲੈਣ।
ਹਾਂ ਹਾਂ
ਹੂੰ
ਮਸ਼ੀਨਾਂ ਸਾਂਝੀਆਂ ਹੋਣਗੀਆਂ, ਇੱਕ ਤਾਂ ਕਿਰਾਏ ਤੇ ਵੀ ਦੇ ਸਕਣਗੇ, ਉਸ ਤੋਂ ਨਾਲ ਨਾਲ ਵੱਧ ਤੋਂ ਵੱਧ ਮਸ਼ੀਨ ਚਲਾਈ ਹੋਵੇਗੀ, ਜਿੱਥੇ ਮਸ਼ੀਨ ਆਮਦਨ ਸਰੋਤ ਬਣੇਗਾ।
ਹਾਂ
ਹਾਂ, ਇਹ ਵੀ ਗੱਲ ਆ, ਉਹਦਾ ਤਾਂ ਕੋਈ ਫਾਇਦਾ ਨਹੀਂ, ਆਪਣੀ ਵਰਤ ਕੇ ਤੁਸੀਂ ਖੜਾ ਲਈ, ਉਹਦਾ ਕੀ ਫਾਇਦਾ?
ਜੇ ਮਸ਼ੀਨ ਘਰ ਖੜੀ ਹੈ ਨਾ ਜੀ, ਖੜੀ ਹੈ ਜੀ, ਕੋਈ ਫਾਇਦਾ ਨਹੀਂ। ਬਿਲਕੁਲ
ਬਿਲਕੁਲ ਗੱਲ ਸਹੀ ਹੈ ਵੀ ਵਰਤੋਂ ਘੱਟ
ਹਾਂ ਹਾਂ
ਬਿਲਕੁਲ ਜੀ,
ਤੇ ਖੜੀ ਜ਼ਿਆਦਾ ਰਹਿੰਦੀ ਆ। ਤੇ ਜੇ ਅਸੀਂ ਆਪਣਾ ਇੰਜੀਨੀਅਰ ਸਾਹਿਬ ਜੀ, ਉਹ ਝਾਤ ਮਾਰੀਏ ਨਾ ਅਸੀਂ ਆਪਣੇ ਬਚਪਨੇ 'ਚ, ਚਾਰ
ਹਾਂ ਹਾਂ
ਹਾਂਜੀ ਹਾਂਜੀ,
ਪੰਜ ਦਹਾਕੇ ਪੁਰਾਣੀ ਗੱਲ ਕਰੀਏ, ਤੇ ਉਦੋਂ ਇਦਾਂ ਹੀ ਹੁੰਦਾ ਸੀ।
ਹਾਂ
ਉਦੋਂ ਇਹ ਸੀ ਵੀ ਉਪਲਬਧਤਾ ਘੱਟ ਸੀ ਮਸ਼ੀਨਰੀ ਦੀ, ਇਸ ਕਰਕੇ ਇੱਕ ਟਰੈਕਟਰ ਸਾਰੇ ਪਿੰਡ ਦੇ ਖੇਤ ਵਾਹੁੰਦਾ ਸੀ,
ਬਿਲਕੁਲ ਬਿਲਕੁਲ
ਹਾਂ,
ਬਿਲਕੁਲ ਜੀ, ਬਿਲਕੁਲ ਸਹੀ ਕਿਹਾ।
ਹੈ ਨਾ, ਤੇ ਉਹ ਖਰਚਾ ਵੰਡ ਲੈਂਦੇ ਸੀ।
ਨਹੀਂ ਗੱਲ ਠੀਕ ਆ ਤੁਹਾਡੀ।
ਖਰਚਾ ਆਨਲਾਈਨ ਜੀ,
ਹੂੰ
ਗੱਲ ਇਹ ਉਹੀ ਆ ਵੀ ਹੁਣ ਇਹ ਮਸ਼ੀਨਾਂ ਕੰਮ ਕਰਦੀਆਂ, ਤੁਹਾਡੇ ਕਹਿਣ ਦੇ ਅਨੁਸਾਰ ਵੀ ਸਾਨੂੰ ਮਸ਼ੀਨਾਂ ਕੋਲੋਂ ਕੰਮ ਖਰੀਦਣ ਦੀ ਲੋੜ ਨਹੀਂ,
ਬਿਲਕੁਲ ਜੀ, ਬਿਲਕੁਲ ਬਿਲਕੁਲ
ਹੂੰ
ਹੈ ਨਾ।
ਸਹੀ ਕਿਹਾ ਜੀ,
ਤੇ ਇੱਕ ਮੈਂ ਸੁਣਿਆ, ਇੱਕ ਲਫ਼ਜ਼ ਸੁਣਿਆ ਵਾ ਕਸਟਮ ਹਾਇਰਿੰਗ ਸੈਂਟਰ, ਹੈ ਨਾ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ,
ਤੁਸੀਂ ਵੀ ਅੰਗਰੇਜ਼ੀ ਬੋਲਣ ਲੱਗ ਗਏ।
ਨਹੀਂ, ਜਦੋਂ ਪੜ੍ਹੀ ਦੀ ਆ ਤੇ ਫਿਰ ਬੋਲਿਆ ਆ। ਫਿਰ ਮੈਂ ਪੁੱਛਿਆ ਸੀ ਇਹਦਾ ਮਤਲਬ, ਉਹਨਾਂ ਦੱਸਿਆ ਵੀ ਇਹ ਜਿੱਥੋਂ ਜਿਹੜੇ ਸੰਦ ਕਿਰਾਏ ਤੇ ਸਾਨੂੰ ਮਿਲ ਸਕਦੇ,
ਬਿਲਕੁਲ ਜੀ,
ਉਹ ਸੈਂਟਰ ਹੈ ਇਹ।
ਉਹ ਸੈਂਟਰ ਆ। ਇਹ ਕਸਟਮ ਹਾਇਰਿੰਗ ਸੈਂਟਰ ਜਿਹੜੇ ਆ, ਇਹ ਹੈ ਕੀ ਆ, ਇਹ
ਅੱਛਾ,
ਬਿਲਕੁਲ ਜੀ, ਬਿਲਕੁਲ।
ਬਣਾਏ ਕਿਵੇਂ ਜਾਂਦੇ?
ਹਾਂ,
ਦੇਖੋ ਜੀ, ਕਸਟਮ ਹਾਇਰਿੰਗ ਸੈਂਟਰ ਨਾਲ ਹੀ ਆਮ ਭਾਸ਼ਾ 'ਤੇ ਕਹਿ ਦਈਏ ਇੱਕ ਐਸੀ ਸੰਸਥਾ ਜਿੱਥੋਂ ਮਸ਼ੀਨਰੀ ਕਿਰਾਏ 'ਤੇ ਮਿਲਦੀ ਹੈ, ਹਨਾ
ਹਾਂ, ਉਹੀ ਗੱਲ ਆਈ ਨਾ।
ਉਹ ਠੀਕ ਹੈ ਜੀ, ਠੀਕ ਹੈ।
ਹਨਾ ਜੀ। ਮੈਂ ਤੁਹਾਨੂੰ ਛੋਟੀ ਜਿਹੀ ਤੁਹਾਨੂੰ ਉਦਾਹਰਨ ਦਿੰਦਾ, ਆਪਣੇ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ ਨੇ, ਸਹਿਕਾਰੀ ਸਭਾਵਾਂ ਨੇ,
ਹਾਂਜੀ,
ਹੂੰ
ਉਹ ਵੀ ਇੱਕ ਪ੍ਰਕਾਰ ਦਾ ਕਸਟਮ ਹਾਇਰਿੰਗ ਸੈਂਟਰ ਹੀ ਹੈ, ਹਨਾ ਜੀ।
ਹੈ ਹੈ ਹਾਂ ਹਾਂ ਹਾਂ
ਹੁਣ ਜੇ ਕਿਸਾਨ ਚਾਹਵੇ, ਹੁਣ ਜਿੱਦਾਂ ਕਿਸਾਨ ਉੱਥੋਂ ਖਾਦ ਵੀ ਲੈਂਦਾ ਜੀ, ਦਵਾਈਆਂ ਵੀ ਲੈਂਦਾ ਜੀ, ਹੁਣ ਜੇ ਉਸੇ ਕਿਸਾਨ ਅੱਗੇ ਵੱਧ ਕੇ ਉਸ ਵਿੱਚ ਮਸ਼ੀਨਾਂ, ਨਵੀਆਂ ਮਸ਼ੀਨਾਂ ਲਵੇ, ਉਹਨੂੰ ਕਿਰਾਏ 'ਤੇ ਇਸਤੇਮਾਲ ਕਰੇ ਤੇ ਕਿੰਨਾ ਵਧੀਆ ਹੋਵੇਗਾ।
ਹੂੰ ਹਾਂ
ਹਾਂ।
ਹੁਣ ਜਿੱਥੇ ਪਿੰਡਾਂ 'ਚ ਸਹਿਕਾਰੀ ਸਭਾਵਾਂ ਨਹੀਂ ਹੈ, ਉੱਥੇ ਕਿਸਾਨ ਕੀ ਕਰੇ ਹੁਣ?
ਹੂੰ ਹੂੰ
ਤੇ ਉਹ ਕਿਸਾਨ ਕਰ ਸਕਦਾ ਹੈ ਕਿ ਦਸ ਪੰਦਰਾਂ ਕਿਸਾਨ ਆਪਸ 'ਚ ਮਿਲ ਕੇ ਵਿਉਂਤਬੰਦੀ ਕਰਕੇ ਆਪਣੇ ਉਸ ਗਰੁੱਪ ਨੂੰ ਰਜਿਸਟਰ ਕਰਾ ਸਕਦਾ ਹੈ।
ਹੂੰ ਹੂੰ
ਅੱਛਾ ਅੱਛਾ ਅੱਛਾ
ਉਹ ਕਿੱਥੋਂ ਕਰਾਉਣਾ ਜੀ? ਉਹ ਇੰਡਸਟਰੀ ਡਿਪਾਰਟਮੈਂਟ ਤੋਂ ਕਰਾਉਣਾ ਹੈ। ਪੰਜ ਸੌ ਰੁਪਈਆ ਫੀਸ ਹੈ, ਤਿੰਨ ਜਾਂ ਚਾਰ ਦਿਨ ਬਾਅਦ ਉਹ ਰਜਿਸਟਰ ਸਰਟੀਫਿਕੇਟ ਆ ਜਾਂਦਾ ਹੈ ਜੀ, ਹੈ ਨਾ ਜੀ। ਉਹ ਕਿਸਾਨ ਸੰਗਠਨ ਬਣ ਜਾਂਦਾ ਜੀ। ਇੱਕ ਤੀਜਾ ਸੀ ਐਸ ਸੀ ਦੀ ਵਿੱਚ ਕੈਟਾਗਰੀ ਹੁੰਦੀ ਹੈ, ਉਹਨੂੰ ਕਹਿੰਦੇ ਐਫ ਪੀ ਓ, ਤੁਸੀਂ ਸੁਣਿਆ ਹੋਣਾ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ,
ਹਾਂਜੀ,
ਹੂੰ
ਹੈ ਹੈ, ਐਫ ਪੀ ਓ, ਹਾਂਜੀ
ਹੈ ਨਾ ਜੀ।
ਚੱਲਦੀਆਂ ਜੀ
ਵੈਸੇ ਤਾਂ ਬਿਲਕੁਲ
ਹਾਂਜੀ,
ਆਪਣੇ ਪੰਜਾਬ 'ਚ।
ਬਿਲਕੁਲ,
ਹੈਗੇ ਆ ਆਪਣੇ ਬਹੁਤ ਨੇ।
ਹਾਂਜੀ,
ਵੈਸੇ ਮੇਨ ਮੰਤਵ ਉਹਦਾ ਹੁੰਦਾ ਹੈ ਮੰਡੀਕਰਨ ਕਰਨਾ,
ਹਾਂਜੀ ਹਾਂਜੀ।
ਹਾਂ,
ਲੇਕਿਨ ਉਸ ਵਿੱਚ ਵੀ ਛੋਟਾ ਜਿਹਾ ਹਿੱਸਾ ਅਸੀਂ ਮਸ਼ੀਨੀ ਕਿਰਾਏ ਤੇ ਵਾਲਾ ਕੰਮ ਵੀ ਕਰ ਸਕਦੇ ਹਾਂ।
ਅੱਛਾ, ਵੀ ਤਾਂ
ਅੱਛਾ ਅੱਛਾ, ਮਤਲਬ ਇਹ ਨਹੀਂ ਵੀ ਜੋ ਮੰਡੀਕਾਰੀ ਉਹੀ ਕਰਨਾ, ਅਸੀਂ ਇਹ ਕੰਮ ਇਹ ਕਿੱਤਾ ਵੀ ਉਹਦੇ ਤੇ ਸ਼ੁਰੂ
ਬਿਲਕੁਲ ਜੀ, ਬਿਲਕੁਲ
ਉਹਦੇ 'ਚ ਕਰ ਸਕਦੇ
ਕਰ ਸਕਦੇ ਹਾਂ।
ਬਿਲਕੁਲ ਬਿਲਕੁਲ,
ਹਾਂ।
ਉਹ ਵੀ ਉਹ ਵੀ ਫਿਰ ਜਿਹੜਾ ਸਾਡਾ ਉਹ ਸੀ ਐਚ ਸੀ ਬਣ ਜੂ।
ਹਾਂਜੀ, ਉਹ ਵੀ ਸੀ ਐਸ ਸੀ ਜੋ ਕੈਟਾਗਰੀ ਹੈ ਉਹ ਅਧੀਨ ਆ ਜਾਏਗਾ।
ਹੂੰ
ਅੱਛਾ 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 ਅੱਛਾ
ਹੂੰ
ਹਾਂਜੀ ਹਾਂਜੀ,
ਅੱਛਾ, ਮਤਲਬ ਇਹ ਇਹ ਇਹਨੂੰ ਅਸੀਂ ਕਹਿੰਦੇ ਸੀ ਐਸ ਸੀ ਤੇ ਬਣਾਏ ਇਸ ਤਰੀਕੇ ਨਾਲ ਜਾਂਦੇ।
ਬਿਲਕੁਲ ਜੀ, ਬਿਲਕੁਲ
ਅੱਛਾ ਇੰਜੀਨੀਅਰ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਦੇਖੋ ਕੋਆਪਰੇਟਿਵ ਸੁਸਾਇਟੀਆਂ ਵੀ ਇਸੇ ਬੇਸ 'ਤੇ ਹੀ ਚੱਲਦੀਆਂ ਨੇ,
ਵਾਹ
ਬਿਲਕੁਲ ਜੀ,
ਤੇ ਆ ਸਾਡੇ ਪੰਜਾਬ ਦੇ ਵਿੱਚ ਪਿਛਲੇ ਪੰਜ ਸੱਤ ਸਾਲਾਂ ਤੋਂ ਪਰਸਨਲ ਕਿਸਾਨ ਵੀਰਾਂ ਨੇ ਵੀ ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਇਹ ਕਸਟਮ ਹਾਇਰਿੰਗ ਸੈਂਟਰ ਬਣਾਏ ਸੀ।
ਜੀ ਜੀ,
ਬਿਲਕੁਲ ਜੀ,
ਗੱਲ ਇੱਥੇ ਇਹ ਆਉਂਦੀ ਹੈ ਹੁਣ ਵੀ ਕਿਹੜੀਆਂ ਮਸ਼ੀਨਾਂ ਉਹ ਲੈਣ ਤੇ ਕਸਟਮ ਹਾਇਰਿੰਗ ਸੈਂਟਰ ਵਾਲਿਆਂ ਨੂੰ ਵੀ ਫਾਇਦਾ ਹੋਵੇ, ਕਿਰਾਏ ਤੇ ਲੈਣ ਵਾਲਿਆਂ ਨੂੰ ਵੀ ਫਾਇਦਾ ਹੋਵੇ।
ਦੋਵੇਂ ਧਿਰਾਂ ਨੂੰ ਫਾਇਦਾ ਹੋ ਜੇ।
ਸੋ ਕਿਹੜੀਆਂ ਮਸ਼ੀਨਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ?
ਬਿਲਕੁਲ ਜੀ। ਦੇਖੋ ਜੀ, ਸਵਾਲ ਵਿੱਚ ਹੀ ਜਵਾਬ ਹੈ। ਹੁਣ ਦੇਖੋ, ਕਿਸਾਨ ਪਿੰਡ ਦੇ ਇਕੱਠੇ ਹੋਣਗੇ, ਹੁਣ ਜਿਹੜਾ ਕਿਸਾਨ ਪਿੰਡ ਵਿੱਚ ਖੇਤੀ ਕਰੇਗਾ ਉਹੀ ਮਸ਼ੀਨ ਲਏਗਾ ਜੀ।
ਹਾਂ ਹਾਂ ਬਿਲਕੁਲ।
ਹੁਣ ਮੰਨ ਲਓ ਕਿ ਪਰਾਲੀ ਦਾ ਕੰਮ ਜੇ ਕਰਨਾ ਆ, ਅਸੀਂ super seeder, happy seeder, baler ਲੈ ਸਕਦੇ ਹਾਂ ਜੀ।
ਹਾਂ
ਉਹਨੇ ਤੁਹਾਡੇ ਪਰਾਲੀ ਨਿਪਟਾਰਾ ਵੀ ਕਰਨੀ ਹੈ ਤੇ ਕਣਕ ਦੀ ਬੁਆਈ ਵੀ ਕਰਨੀ ਹੈ।
ਹੂੰ
ਜੇ ਤੁਸੀਂ ਮੱਕੀ ਬੀਜਦੇ ਹੋ ਤਾਂ ਨਿਊਮੈਟਿਕ ਪਲਾਂਟਰ ਜੋ ਆਧੁਨਿਕ ਤਕਨੀਕ ਹੈ ਉਹ ਵੀ ਲੈ ਸਕਦਾ ਜੀ। ਹੁਣ ਜੇ ਗੰਨੇ ਦਾ ਵੀ ਕੰਮ ਕਰਦੇ ਹੋ, ਹੈ ਨਾ, ਦੇਖੋ ਗੰਨੇ 'ਚ ਗੋਡੀ ਸਭ ਤੋਂ ਔਖੀ ਹੈ ਜੀ, ਹੈ ਨਾ, ਉਹਦੇ ਵਾਸਤੇ ਵੀ ਬਹੁਤ ਵਧੀਆ ਰੋਟਰੀ ਥ੍ਰੈਸ਼ਰ ਮਸ਼ੀਨ ਆਉਂਦੀ ਹੈ ਜੀ,
ਹੂੰ ਬਹੁਤ ਔਖੀ ਹੈ ਜੀ। ਹਾਂ
ਹਾਂਜੀ ਹਾਂਜੀ
ਹੈ ਨਾ।
ਹੂੰ
ਤੇ ਭਾਵ ਹੈ ਕਿ ਆਪਣੇ ਲੋੜ ਅਨੁਸਾਰ ਵਿਉਂਤਬੰਦੀ ਕਰਕੇ ਉਹ ਮਸ਼ੀਨਾਂ ਦੀ ਚੋਣ ਕਰ ਸਕਦੇ ਆ ਜੀ, ਤੇ ਉਹ ਚੋਣ ਕਰਕੇ ਕਸਟਮਰ ਹਾਇਰਿੰਗ ਸੈਂਟਰ ਕਿਸਾਨ ਗਰੁੱਪ 'ਚ ਮਸ਼ੀਨਾਂ ਲਿਆਉਣਗੇ, ਆਪਣਾ ਪਹਿਲਾਂ ਫਾਇਦਾ ਕਰਨਗੇ, ਲੇਕਿਨ ਕਿਸਾਨ ਭਲਾਈ ਹਿੱਤ ਵਿੱਚ ਵੀ ਕਿਰਾਏ 'ਤੇ ਮਸ਼ੀਨਾਂ ਦੇ ਕੇ ਸਭ ਦਾ ਭਲਾ ਕਰਨਗੇ ਜੀ, ਸਰਬੱਤ ਦਾ ਭਲਾ ਹੋਏਗਾ ਜੀ ਇਹ ਤਾਂ।
ਹਾਂ ਹਾਂ
ਬਿਲਕੁਲ। ਕਹਿਣ ਦਾ ਭਾਵ ਇਹਨਾਂ ਦਾ ਇਹੀ ਹੈ ਮਿੱਠਾ ਸਿੰਘ ਜੀ, ਮੈਂ ਜੋ ਸਮਝਿਆ ਵੀ ਉਹ ਮਸ਼ੀਨਰੀ ਜਿਹੜੀ ਪਿੰਡ 'ਚ ਹਰ ਇੱਕ ਕਿਸਾਨ ਦੇ ਕੰਮ ਆਉਣੀ ਆ, ਹੈ ਮਹਿੰਗੀ, ਉਹ ਲੈ ਲੈਣੀ ਚਾਹੀਦੀ ਆ ਕਸਟਮ ਹਾਇਰਿੰਗ ਸੈਂਟਰ ਵਾਲਿਆਂ ਨੂੰ।
ਹਾਂਜੀ ਹਾਂਜੀ ਹਾਂ, ਜਿਵੇਂ ਅਸੀਂ ਮਕਾਨ ਬਣਾਉਣੇ ਤੇ ਫੱਟੇ ਬੱਲੀਆਂ ਕਿਰਾਏ ਤੇ ਹੀ ਲਿਆਉਂਦੇ ਆ।
ਆਹੋ ਆਹੋ, ਉਹ ਨਾ ਕਿਤੇ ਇਕੱਲੇ ਇਕੱਲੇ ਲੈ ਕੇ ਬਹਿ।
ਵਾਹ ਜੀ
ਅੱਛਾ, ਉਹ ਕੰਮ ਸਾਨੂੰ ਆਉਂਦੇ ਰਹਿੰਦੇ ਆ, ਫੇਰ ਵੀ ਅਸੀਂ ਕਿਰਾਏ ਤੇ ਲਿਆਉਂਦੇ ਆ।
ਹਾਂ
ਇਸੇ ਤਰ੍ਹਾਂ ਹੀ ਮਸ਼ੀਨਰੀ ਆ
ਬਿਲਕੁਲ ਜੀ,
ਬਿਲਕੁਲ ਬਿਲਕੁਲ
ਵੀ ਕੰਮ ਸਾਡੇ ਆਣੀ ਆ, ਕਿਰਾਏ ਤੇ ਅਸੀਂ ਲਿਆਣੀ ਆ। ਅੱਛਾ, ਗੱਲ ਇਹ ਹੁੰਦੀ ਆ ਇੰਜੀਨੀਅਰ ਸਾਹਿਬ ਜੀ ਉਹ ਕਿ ਹਰ ਬੰਦਾ ਫਿਰ ਸੋਚਦਾ, ਜਿਵੇਂ ਅਸੀਂ ਗੱਲਾਂ ਬਾਤਾਂ ਕਰਦੇ, ਸਾਰਿਆਂ ਦੇ ਦਿਮਾਗ 'ਚ ਆਉਂਦਾ ਵੀ ਸਾਡੇ ਕੋਲ ਵੀ ਇਹ ਮਸ਼ੀਨਰੀ ਹੋਵੇ,
ਹੋਵੇ।
ਬਿਲਕੁਲ ਜੀ, ਬਿਲਕੁਲ
ਇਕੱਠੇ ਹੋ ਕੇ ਅਸੀਂ ਲਿਆ ਵੀ ਸਕਦੇ ਹਾਂ। ਜੇ ਇੱਕ ਬੰਦਾ ਚਾਹਵੇ ਉਹ ਵੀ ਆਪਣੇ ਕਿਰਾਏ ਤੇ ਸੰਦ ਲਿਆ, ਮਤਲਬ ਖਰੀਦ ਕੇ ਕਿਰਾਏ ਤੇ ਦੇ ਸਕਦਾ ਆ।
ਹੂੰ
ਬਿਲਕੁਲ ਜੀ, ਬਿਲਕੁਲ।
ਇਹਦੇ ਲਈ ਕੋਈ ਸਾਨੂੰ ਸਰਕਾਰੀ ਸਹੂਲਤ ਮਿਲਦੀ ਆ?
ਹੌਲੀ ਜੇ ਕਿਉਂ ਬੋਲਦੇ ਹੋ? ਉੱਚੀ ਪੁੱਛ ਲਓ, ਮੈਨੂੰ ਵੀ ਪਤਾ ਲੱਗ ਜਾਵੇ।
ਸਰਕਾਰੀ ਸਹੂਲਤ ਮਿਲਦੀ ਆ?
ਬਿਲਕੁਲ ਜੀ, ਬਿਲਕੁਲ ਮਿਲਦੀ ਹੈ ਜੀ। ਇਸ ਤਰ੍ਹਾਂ ਹੈ ਜੀ, ਸਰਕਾਰ ਵੱਲੋਂ ਕਿਸਾਨ ਅਤੇ ਕਿਸਾਨ ਭਲਾਈ ਵਿਭਾਗ ਵਿੱਚ ਨਾ ਸਬਸਿਡੀ ਦੀ ਮੌਜੂਦ ਹੈ ਜੀ।
ਹਾਂਜੀ
ਚਾਲੀ ਤੋਂ ਲੈ ਕੇ ਅੱਸੀ ਪਰਸੈਂਟ ਸਬਸਿਡੀ ਜੋ ਸਾਡੇ ਸੀ ਐਸ ਸੀ ਸੈਂਟਰ ਹੈ ਉਹਨਾਂ ਵਾਸਤੇ ਉਪਲਬਧ ਹੈ।
ਜੀ।
ਬੱਲੇ ਬੱਲੇ,
ਇਹ ਇਹ ਉਹਨਾਂ ਨੂੰ ਮਿਲਦੀ ਜਿਹੜੇ ਇਕੱਠੇ ਹੋ ਕੇ ਗਰੁੱਪ ਜੇ ਬਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਸੀ ਪਰਸੈਂਟ
ਹਾਂ, ਠੀਕ ਠੀਕ।
ਜੇ ਤੁਸੀਂ ਵਿਅਕਤੀਗਤ ਕਿਸਾਨ ਵੀ ਲੈਣੇ ਹੋ ਤਾਂ
ਬਹੁਤ ਆ।
ਹਾਂ, ਅੱਛਾ
ਵੀ ਹੈ, ਤਾਂ ਵੀ ਸਰਕਾਰ ਵੱਲੋਂ ਚਾਲੀ ਤੋਂ ਪੰਜਾਹ ਪਰਸੈਂਟ ਸਬਸਿਡੀ ਹੈ,
ਹੂੰ
ਅੱਛਾ, ਫਿਰ ਸਬਸਿਡੀ ਘਟ ਜਾਂਦੀ ਹੈ
ਹੂੰ
ਵੀ ਘੱਟ ਜਾਂਦੀ। ਬਿਲਕੁਲ ਜੀ, ਬਿਲਕੁਲ
ਜੀ।
ਕੱਲੇ ਕੱਲੇ ਨੂੰ ਘੱਟ ਆ,
ਮਤਲਬ ਇੱਕ ਰੁਪਏ ਚੋਂ ਅੱਸੀ ਪੈਸੇ ਮਿਲ ਜਾਣੇ ਸਾਨੂੰ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਮਿਲ ਜਾਣੇ ਆ ਜੀ।
ਨਹੀਂ, ਬਹੁਤ ਵੱਡਾ ਉਪਦਾਨ ਹੈ ਜੀ ਇਹ ਸਰਕਾਰ ਵੱਲੋਂ।
ਹਾਂਜੀ,
ਇਹ ਇੱਕ ਤਰ੍ਹਾਂ ਦੀ ਸਹਾਇਤਾ ਆ ਸਾਡੇ ਕਿਸਾਨ ਗਰੁੱਪਾਂ ਨੂੰ, ਕਿਸਾਨਾਂ ਵਾਸਤੇ, ਕਿ ਉਹ ਸਾਂਝੇ ਪੱਧਰ ਤੇ ਇਕੱਠੇ ਤਾਂ ਹੋਣ,
ਹਾਂ ਹਾਂ
ਹਾਂ
ਇਕੱਠੇ ਹੋਣ ਤਾਂ ਸਰਕਾਰ ਤੁਹਾਨੂੰ ਵੱਧ ਫਾਇਦਾ ਦੇਗੀ।
ਉਹ ਮਿੱਠਾ ਸਿੰਘ ਜੀ, ਪੰਗਾ ਆਹੀ ਆ ਵੀ ਆਪਾਂ ਇਕੱਠੇ ਨਹੀਂ ਹੁੰਦੇ, ਹਨਾ, ਤੇ ਜੇ ਇਕੱਠੇ ਹੋਈਏ ਤਾਂ ਫਾਇਦਾ ਕਿੰਨਾ ਦੇਖੋ।
ਹਾਂ ਹਾਂ, ਸਹੀ ਗੱਲ। ਫਿਰ ਨਾਲੇ ਚੋਪੜੀਆਂ ਨਾਲੇ ਦੋ ਦੋ ਮਿਲਣ।
ਫਿਰ
ਨਹੀਂ ਨਹੀਂ ਜੀ, ਇੱਕ ਇਸ ਗੱਲ 'ਚ ਮੈਂ ਤਾਂ ਕਹਾਂਗਾ ਜਿਸ ਹਿਸਾਬ ਨਾਲ ਕਿਸਾਨ ਅੰਦੋਲਨ ਸਾਡੇ ਬਹੁਤ ਵਧੀਆ ਚੱਲਦੇ ਆ ਜੀ, ਇੱਕ
ਗੱਲ ਸਹੀ ਆ। ਹਾਂ
ਹਾਂ, ਨਹੀਂ ਨਹੀਂ, ਉਹ ਚਲੋ ਉਹ ਇੱਕ
ਬਹੁਤ ਵਧੀਆ ਉਦਾਹਰਨ ਹੈ ਜੀ।
ਕਈ ਵਾਰੀ ਨਾ ਜੀ ਪਿੰਡਾਂ ਦੇ ਵਿੱਚ ਹੋ ਜਾਂਦਾ।
ਵੱਖਰੀ ਗੱਲ ਆ, ਪਰ ਸਾਨੂੰ ਉਸੇ ਤਰ੍ਹਾਂ ਏਕਾ ਹਰ ਕੰਮ 'ਚ
ਹਾਂ ਹਾਂ, ਕਰਨਾ
ਹਾਂ
ਕਰਨਾ ਚਾਹੀਦਾ
ਚਾਹੀਦਾ ਤਾਂ ਹੀ ਆਪਾਂ ਫਾਇਦਾ ਲੈ ਸਕਦੇ ਹਾਂ ਫਿਰ, ਹਨਾ।
ਬਿਲਕੁਲ ਜੀ, ਬਿਲਕੁਲ
ਜੀ ਜੀ ਜੀ।
ਸੋ ਗੱਲ ਇਹ ਆ ਵੀ ਦੇਖੋ, ਕਸਟਮ ਹਾਇਰਿੰਗ ਸੈਂਟਰ ਤੁਸੀਂ ਦੱਸਿਆ ਵੀ ਪਿੰਡ ਦੇ ਵਿੱਚ ਇਕੱਠੇ ਹੋ ਕੇ ਕਿਸਾਨ ਵੀਰ ਬਣਾ ਸਕਦੇ ਆ, ਮਸ਼ੀਨਾਂ ਵੀ ਨਵੀਨਤਮ ਲੈ ਸਕਦੇ ਆ।
ਬਿਲਕੁਲ ਜੀ।
ਥੋੜ੍ਹਾ ਜਿਹਾ ਫਿਰ ਢੰਗ ਤਰੀਕੇ ਵਰਤਣ ਦੇ ਜਾਂ ਉਹਨਾਂ ਨੂੰ ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਵੀ ਕਿਸਾਨ ਵੀਰਾਂ ਨੂੰ ਵੀ ਥੋੜ੍ਹਾ ਜਿਹਾ ਠਰਮੇ ਨਾਲ, ਕਿਉਂਕਿ ਬੜਾ ਇੱਕੋ ਦਮ ਜ਼ੋਰ ਪੈ ਜਾਂਦਾ। ਉਹ ਕਹਿੰਦਾ ਮੈਂ ਲੈ ਕੇ ਜਾਣੀ, ਉਹ ਕਹਿੰਦਾ ਮੈਂ ਲੈ ਕੇ ਜਾਣੀ ਹੈ, ਚਲਾਉਣਾ ਕਿਵੇਂ ਉਹਨੂੰ ਥੋੜ੍ਹਾ ਇਹ ਵੀ ਸਾਨੂੰ ਜ਼ਰੂਰ ਦੱਸ ਦਿਓ ਜੀ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਦੇਖੋ ਜੀ, ਚਲਾਉਣ ਦੀ ਮੈਂ ਜੇ ਸੀ ਐਸ ਸੀ ਸੈਂਟਰ ਦੀ ਗੱਲ ਕਰਾਂ ਨਾ, ਮੈਂ ਚਲਾਉਣ ਤੋਂ ਭਾਵ ਲਊਂਗਾ ਕਿ ਉਹ ਤੋਂ ਮੁਨਾਫਾ ਕਿਵੇਂ ਲੈਣਾ,
ਹੂੰ ਬਸ ਉਹੀ ਉਹੀ ਗੱਲ,
ਉਹ ਗੱਲ ਤੇ ਉੱਥੇ ਹੀ ਆ ਗਈ।
ਹੈ ਨਾ।
ਉਹੀ ਗੱਲ, ਹਾਂਜੀ।
ਹਾਂ, ਕਿਉਂਕਿ ਹੁਣ ਤਾਂ ਛੋਟੀ ਜੀ ਮੈਂ ਉਦਾਹਰਨ ਦਿੰਦਾ ਜੀ। ਹੁਣ ਜੇ ਕਸਟਮਰ ਹਾਇਰਿੰਗ ਸੈਂਟਰ ਇੱਕ ਸੁਪਰ ਸੀਡਰ ਮਸ਼ੀਨ ਲੈਂਦਾ ਜੀ, ਲਗਭਗ ਢਾਈ ਕੁ ਲੱਖ ਦੀ ਮਸ਼ੀਨ ਹੁੰਦੀ ਹੈ, ਇੱਕ ਲੱਖ ਅਠਾਹਠ ਹਜ਼ਾਰ ਸਰਕਾਰ ਸਬਸਿਡੀ ਦਿੰਦੀ ਹੈ, ਮਤਲਬ ਕਿ ਬਿਆਸੀ ਹਜ਼ਾਰ ਤੁਹਾਡਾ ਖਰਚਣਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ, ਆਪਣਾ ਲੱਗਦਾ ਜੀ।
ਹੂੰ
ਹੁਣ ਦਸ ਬੰਦੇ ਹੋਣਗੇ, ਅੱਠ ਹਜ਼ਾਰ ਰੁਪਇਆ ਆ ਗਿਆ।
ਹਾਂ,
ਹੂੰ
ਹੁਣ ਸੁਪਰ ਸੀਡਰ ਦੇ ਬਜਾਈ ਦੀ ਗੱਲ ਕਰਾਂ, ਪ੍ਰਤੀ ਕਿੱਲਾ ਦੋ ਹਜ਼ਾਰ ਤੋਂ ਬਾਈ ਸੌ ਰੁਪਇਆ ਰੇਟ ਹੈ
ਹੂੰ
ਅੱਛਾ ਜੀ, ਕਿਰਾਏ ਦਾ।
ਕਿਰਾਏ ਦਾ, ਕਿਰਾਏ ਦਾ ਜੀ, ਠੀਕ ਹੈ ਜੀ।
ਆਹਾ ਹਾ,
ਤੇ ਟਰੈਕਟਰ ਜੇ ਆਪਣਾ ਹੋਵੇ ਤੇ ਘੱਟੋ ਘੱਟ ਅੱਠ ਨੌ ਲੀਟਰ ਲੱਗਦਾ ਤੇਲ,
ਹਾਂ,
ਹੂੰ
ਮਤਲਬ ਕਿ ਨੌ ਸੌ ਤੇਲ ਲੱਗ ਗਿਆ, ਦੋ ਹਜ਼ਾਰ ਨੌ ਸੌ ਕੱਢੋ ਕਿੰਨੇ ਬਣ ਗਏ ਜੀ? ਗਿਆਰਾਂ ਸੌ ਰੁਪਈਆ ਬਣ ਗਿਆ ਜੀ। ਹੁਣ ਗਿਆਰਾਂ ਸੌ ਰੁਪਈਆ ਬਣ ਗਿਆ, ਇੱਕ ਕਿੱਲੇ ਤੋਂ ਕਸਟਮਰ ਹੈ ਸਾਡੇ ਕਮਾਈ ਹੈ। ਇੱਕ ਪ੍ਰਤੀ ਦਿਨ ਵਿੱਚ ਛੇ ਕਿੱਲੇ ਕੱਢ ਦਿੰਦਾ, ਤਿੰਨ ਕਿੱਲੇ ਸ਼ਾਮੀ, ਤਿੰਨ ਕਿੱਲੇ ਸਵੇਰੇ, ਛੇ ਕਿੱਲੇ ਬਣ ਗਿਆ, ਬਣ ਗਿਆ ਬਿਲਕੁਲ ਛਿਆਹਠ ਸੌ ਰੁਪਈਆ ਹੋ ਗਿਆ ਜੀ।
ਮਤਲਬ ਛੇ ਸੱਤ ਹਜ਼ਾਰ ਰੁਪਈਆ ਹੋ ਗਿਆ। ਹਾਂ
ਇਹ 'ਚ ਮੰਨ ਲਓ ਕਿ ਤੁਸੀਂ ਡਰਾਈਵਰ ਵੀ ਕਿਰਾਏ 'ਤੇ ਲੈ ਲਿਆ,
ਹਾਂ,
ਹੂੰ
ਪੰਜ ਸੌ ਛੇ ਸੌ ਰੁਪਈਆ ਵੀ ਕਿਰਾਇਆ ਦੇ ਦਿਓ ਡਰਾਈਵਰ ਨੂੰ, ਜੋ ਲੇਬਰ ਹੈਗੀ ਹੈ, ਨਰੋਲ ਛੇ ਵੱਜ ਗਿਆ ਜੀ।
ਤੇ ਨਰੋਲ ਛੇ ਹਜ਼ਾਰ ਬਚ ਗਿਆ।
ਹੂੰ
ਪੱਚੀ ਦਿਨ ਦਾ ਸੀਜ਼ਨ ਹੈ, ਡੇਢ ਲੱਖ ਰੁਪਈਆ ਤੁਹਾਡੀ ਸਿੱਧੀ ਕਮਾਈ ਹੈ।
ਹਾਂ
ਕਿਆ ਬਾਤ,
ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜੇ ਨੌਜਵਾਨ ਪੀੜ੍ਹੀ ਇਸ ਪੱਖ ਨੂੰ ਦੇਖੋਗੇ ਨਾ, ਉਹ ਜ਼ਿਆਦਾ ਬੈਨੀਫਿਟ ਰਹੂਗਾ।
ਹਾਂ।
ਹੁਣ ਦੂਜੀ ਛੋਟੇ ਦਾ ਤੁਹਾਨੂੰ ਤੁਹਾਨੂੰ ਹੋਰ ਦਿੰਦਾ ਮੈਂ ਬੇਲਰ ਤੇ ਰੇਕ ਦੀ ਅੱਜ ਦੀ ਸਮੇਂ ਦੀ ਲੋੜ।
ਹੂੰ
ਜੀ,
ਦੇਖੋ ਜੀ, ਪਰਾਲੀ ਦੀ ਬਹੁਤ ਡਿਮਾਂਡ ਹੈ।
ਹੂੰ
ਹਾਂ,
ਔਸਤਨ ਜੇ ਮੈਂ ਗੱਲ ਕਰਾਂ, ਖੇਤ ਵਿੱਚ ਵੀਹ ਬਾਈ ਕੁਆਂਟਲ ਪਰਾਲੀ ਨਿਕਲਦੀ ਹੈ, ਤੇ ਜੇ ਮੈਂ ਇਸ ਪਰਾਲੀ ਨੂੰ ਵੇਚਣ ਜਾਵਾਂ ਇੰਡਸਟਰੀ ਵਿੱਚ, ਦੋ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦਿੰਦੀ ਹੈ ਪਰਾਲੀ ਦਾ ਰੇਟ।
ਹੂੰ ਹੂੰ
ਅੱਛਾ ਜੀ।
ਹਾਂਜੀ, ਹੁਣ ਜੇ ਮੈਂ ਚਲੋ ਆਪਣੇ ਖਰਚੇ ਕੱਢਾਂ ਬੇਲਰ ਰੇਕ ਦੇ ਵਿੱਚ, ਮੰਨ ਲਓ ਕਿ ਟਰਾਂਸਪੋਰਟੇਸ਼ਨ ਹੋ ਗਿਆ, ਲਿਫਟਿੰਗ ਹੋ ਗਿਆ, ਹੈ ਨਾ ਜੀ, ਤੇਲ ਖਰਚਾ ਕਰ ਕੇ ਤੇ ਆਪਣੇ ਕੋਲ ਇੱਕ ਸੌ ਅੱਸੀ ਰੁਪਏ ਕੁਆਂਟਲ ਵੀ ਲਾਵਾਂ ਨਾ, ਇੱਕ ਖੇਤ ਵਿੱਚੋਂ ਜੇ ਵੀਹ ਕੁਆਂਟਲ ਝਾੜ ਨਿਕਲਦਾ, ਪਰਾਲੀ ਨਿਕਲਦੀ ਹੈ, ਤੇ ਛੱਤੀ ਸੌ ਰੁਪਈਆ ਸਿੱਧੀ ਨੋਰ ਕਮਾਈ ਹੈ।
ਹੂੰ
ਤੇ ਇੱਕ ਦਿਨ ਵਿੱਚ ਦਸ ਕਿੱਲੇ ਕੱਢ ਕੇ ਬਣ ਗਿਆ ਕਿੰਨਾ ਜੀ?
ਹੂੰ
ਛੱਤੀ ਹਜ਼ਾਰ ਰੁਪਈਆ।
ਓਹੋ,
ਹੂੰ
ਹੁਣ ਪੰਜਾਹ ਦਿਨ ਦਾ ਸੀਜ਼ਨ ਹੁੰਦਾ ਘੱਟੋ ਘੱਟ ਜੀ, ਪੰਜਾਹ ਸੀਜ਼ਨ ਕਿੰਨਾ ਪੈਸਾ ਆਪਣਾ ਹੋ ਗਿਆ?
ਹੂੰ
ਅਠਾਰਾਂ ਲੱਖ ਰੁਪਈਆ ਕਮਾ ਸਕਦਾ ਹੈ। ਮੇਰਾ ਕਹਿਣ ਦਾ ਮਤਲਬ ਹੈ, ਬੇਲਰ ਰੇਕ ਦੀ ਜਿੰਨੀ ਕੋਸਟ ਹੈਗੀ ਹੈ, ਜਿੰਨੀ ਕੀਮਤ ਹੈ, ਉਹ ਇੱਕ ਸੀਜ਼ਨ ਵਿੱਚ ਕੱਢ ਲੂਗਾ।
ਤਰਤੀਬ ਵਰਤਣ ਦੀ ਲੋੜ ਆ ਚੌਹਾਨ ਸਾਹਿਬ ਜੀ।
ਬਸ ਜੀ ਬਸ, ਤਰਤੀਬ, ਦੂਜਾ ਲਗਨ ਦੇ ਨਾਲ ਕੰਮ ਕਰਨ ਦੀ ਲੋੜ
ਹਾਂ
ਲਗਨ ਦੇ ਨਾਲ
ਹੈ।
ਹਾਂ ਹਾਂ ਹਾਂ।
ਕੰਮ ਕਰਨ ਦੀ ਲੋੜ ਹੈ, ਬਿਲਕੁਲ
ਮਤਲਬ
ਇੱਕ ਗੱਲ ਹੋਰ ਆ ਵੀ ਜਿਹੜੇ ਬੰਦੇ ਕਿਸਾਨ ਕਿਰਾਏ ਤੇ ਲੈ ਕੇ ਜਾਂਦੇ ਉਹਨਾਂ ਨੂੰ ਮਸ਼ੀਨਰੀ ਵਰਤਣ ਲੱਗਿਆਂ ਵੀ ਦੇਖਭਾਲ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਕਿਰਾਏ ਦੀ ਆ।
ਉਸ ਉਹੀ ਉਹੀ ਗੱਲ ਮੈਂ ਦੱਸਣ ਲੱਗਿਆ ਸੀ ਤੁਹਾਨੂੰ।
ਹਾਂ ਹਾਂ
ਆਪਣਾ ਗੁਰਜੰਟ ਸਿੰਘ ਕਹਿੰਦਾ ਵੀ ਮੈਂ ਖੇਤੀਬਾੜੀ ਮਹਿਕਮੇ ਤੋਂ ਸੁਪਰ ਸੀਡਰ ਲੈ ਆਇਆ,
ਹਾਂ ਹਾਂ
ਹੂੰ
ਉਹਨਾਂ ਕੋਲ ਹੈਗੇ ਆ ਹਰ ਬਲਾਕ ਦੇ ਵਿੱਚ, ਡਾਕਟਰ ਸਾਹਿਬ ਨਾਲ ਗੱਲ ਵੀ ਕਰਦੇ ਆ।
ਹਾਂ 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 ਹਾਂ,
ਉਹ ਕਹਿੰਦਾ ਯਾਰ ਉਹ ਜਦੋਂ ਮੈਂ ਗਿਆ ਲੈਣ, ਉਹ ਕੋਈ ਕਿੱਲੀ ਹੈ ਨਹੀਂ, ਕੋਈ ਫਾਲਾ ਹੈ ਨਹੀਂ, ਕੋਈ ਆਹ ਹੈ ਨਹੀਂ, ਕੋਈ ਉਹ, ਕਿਉਂਕਿ ਉਹ ਜਦੋਂ ਵਰਤਦਾ ਨਾ ਬੰਦਾ, ਉਹ ਉੱਦਾਂ ਹੀ ਖੜਾਇਆ ਹੁੰਦਾ।
ਬਸ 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 ਬਸ।
ਇਹ ਨਹੀਂ ਵੀ ਜਿਹੜੀ ਚੀਜ਼ ਖਰਾਬ ਹੋਈ ਆ ਉਹਨੂੰ ਮੈਂ ਨਵੀਂ
ਨਹੀਂ, ਉਹ ਗਲਤ ਹੈ।
ਬਿਲਕੁਲ ਜੀ ਬਿਲਕੁਲ।
ਨਵੀਂ ਨਹੀਂ ਵਰਤੋਂ ਹੀ ਇਸ ਤਰੀਕੇ ਨਾਲ ਵੀ ਖਰਾਬ ਹੋਵੇ ਨਾ।
ਪਵਾ ਕੇ ਦੇਵਾਂ, ਹੈ ਨਾ। ਡਾਕਟਰ ਸਾਹਿਬ ਇਹਦੇ ਬਾਰੇ ਵੀ ਜ਼ਰੂਰ ਦੱਸੋ ਵੀ ਖੇਤੀਬਾੜੀ ਮਹਿਕਮੇ 'ਚ ਵੀ ਹਰ ਬਲਾਕ ਦੇ ਵਿੱਚ ਮਸ਼ੀਨਾਂ ਪੱਕਾ ਇਹ ਹੈਗੀਆਂ ਨੇ, ਕੀ ਪੈਸਾ ਵੀ ਚਾਰਜ ਕਰਦੇ ਹੋ ਕੋਈ ਤੁਸੀਂ?
ਨਹੀਂ, ਬਿਲਕੁਲ ਬਿਲਕੁਲ। ਇਸ ਤਰ੍ਹਾਂ ਹੈ, ਸਰਕਾਰ ਦੀ ਇੱਕ ਬਹੁਤ ਵੱਡਾ ਦੇਣ ਹੈ ਕਿ ਬਲੋਕਾਂ ਦੇ ਵਿੱਚ ਪਰਾਲੀ ਪ੍ਰਬੰਧਨ ਦੀਆਂ ਸਾਰੀਆਂ ਮਸ਼ੀਨਾਂ ਮੌਜੂਦ ਨੇ। ਉਹ ਸਭ ਤੋਂ ਵੱਡੀ ਗੱਲ ਸਰਕਾਰ ਦੀ ਇਹ ਹੈ ਕਿ ਛੋਟੇ ਅਤੇ ਸੀਮਾਂਤ ਕਿਸਾਨ ਆਪਣੇ ਆ, ਉਹਨਾਂ ਫ੍ਰੀ ਦਿੰਦੇ ਆ, ਮੁਫਤ ਦਿੰਦੇ ਆ, ਕੋਈ ਕਿਰਾਇਆ ਨਹੀਂ ਜੀ।
ਹੂੰ ਹਾਂ, ਉਹ ਬਿਲਕੁਲ, ਕਿਆ ਬਾਤ ਹੈ, ਆਹ ਤਾਂ ਕਿੰਨੀ ਵਧੀਆ ਗੱਲ ਆ।
ਜਿਹਨੂੰ ਵੀ ਲੋੜ ਹੈ ਉਹ ਸਾਡੇ ਬਲਾਕ ਦਫ਼ਤਰਾਂ 'ਚ ਜਾ ਕੇ ਪਹੁੰਚ ਕਰੇ ਤੇ ਉੱਥੋਂ ਮਸ਼ੀਨ ਲੈ ਜੇ।
ਹਾਂ, ਬਸ਼ਰਤੇ ਉੱਦਾਂ ਦੀ ਹੀ ਖੜਾ ਕੇ ਜਾਵੇ।
ਹਾਂ, ਬੇਸ਼ਰਤ ਹੈ।
ਨਹੀਂ ਭਈ ਫਿਰ ਗਰੰਟੀ ਵੀ ਤੇ ਲੈਂਦੇ ਹੋਣਗੇ, ਗਰੰਟੀ ਵੀ ਤੇ ਲੈਂਦੇ ਹੋਣਗੇ ਕੋਈ ਮਾੜੀ ਮੋਟੀ।
ਹਾਂ,
ਨਹੀਂ, ਫਿਲਹਾਲ ਤਾਂ ਗਰੰਟੀ ਨਹੀਂ। ਇੱਕ ਭਾਈ, ਹਾਂ
ਨਹੀਂ ਲੈਂਦੇ ਨਾ, ਗੱਲ ਤਾਂ ਆ।
ਅੱਛਾ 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 ਅੱਛਾ। ਨਹੀਂ ਪਰ ਗਰੰਟੀ ਤੇ ਹਰ ਬੰਦਾ ਹੀ ਲੈਂਦਾ ਹੁੰਦਾ ਜੀ, ਪਰ ਅਸੀਂ ਆਪਣੀ ਗਰੰਟੀ ਆਪ ਬਣਨਾ ਆ,
ਉਹ
ਬਿਲਕੁਲ ਜੀ, ਇਹ
ਮੈਂ ਦੇਖੋ ਜੀ ਆਪ,
ਹੈਨਾ।
ਬਹੁਤ ਵਧੀਆ ਗੱਲ ਕੀਤੀ ਤੁਸੀਂ।
ਕਿਉਂਕਿ
ਇੱਕ ਸਾਲ ਇੱਕ ਸਾਲ ਅਸੀਂ ਮੈਂ ਸਹੀ ਤਰੀਕੇ ਨਾਲ ਵਰਤਾਂਗਾ, ਅਗਲੇ ਸਾਲ ਮੈਨੂੰ ਉਹ ਅੱਖਾਂ ਮੀਟ ਕੇ ਦੇਣਗੇ।
ਬਿਲਕੁਲ ਜੀ, ਬਿਲਕੁਲ ਜੀ,
ਉਹ ਨਹੀਂ ਜੀ, ਪਤਾ ਕੀ ਆ, ਉਹ ਕਹਿੰਦਾ ਵੀ ਮੈਨੂੰ ਅਗਲੀ ਵਾਰ ਉਹਨਾਂ ਨੇ ਜਵਾਬ ਦੇ ਦਿੱਤਾ ਆਉਂਦੇ ਸਾਲ
<laughs> ਅੱਛਾ ਡਾਕਟਰ ਸਾਹਿਬ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਚਾਲੀ ਤੋਂ ਅੱਸੀ ਪਰਸੈਂਟ ਜਿਹੜੀ ਸਬਸਿਡੀ, ਇਹ ਸਾਰੀਆਂ ਹੀ ਮਸ਼ੀਨਰੀ ਤੇ ਉਪਲਬਧ ਆ ਜਾਂ ਹਰ ਮਸ਼ੀਨਰੀ ਤੇ ਫਰਕ ਆ ਕੋਈ ਵੀ ਇਸ ਮਸ਼ੀਨਰੀ ਤੇ ਇੰਨੀ ਆ, ਇਹਦੇ ਤੇ ਇੰਨੀ ਆ ਤੇ ਇਹਦੇ ਤੇ ਇੰਨੀ ਆ?
ਵੀ ਐਤਕੀ ਨਹੀਂ ਦੇਣੀ।
ਬਿਲਕੁਲ, ਬਹੁਤ ਵਧੀਆ ਪ੍ਰਸ਼ਨ ਜੀ। ਦੇਖੋ, ਜਿੰਨੀ ਵੀ ਪਰਾਲੀ ਪ੍ਰਬੰਧਨ ਦੀਆਂ ਮਸ਼ੀਨਾਂ ਨੇ ਉਹਨਾਂ ਤੇ ਅੱਸੀ ਪਰਸੈਂਟ ਸਬਸਿਡੀ ਹੈ।
ਅੱਛਾ ਜੀ,
ਉਸ ਤੋਂ ਪ੍ਰਬੰਧ
ਪਰਾਲੀ ਪ੍ਰਬੰਧਨ ਦੀਆਂ ਕੱਲੀਆਂ, ਟਰੈਕਟਰ ਟਰੈਕਟਰ ਲੈਣ ਨਾ ਤੁਰ ਪਿਓ।
ਮੈਂ ਇਸੇ ਕਰਕੇ ਮੈਂ ਇਸੇ ਕਰਕੇ ਕਲੀਅਰ ਕਰ
ਨਹੀਂ ਨਹੀਂ, ਇਸ ਵਿੱਚ ਇਸ ਵਿੱਚ ਮੈਂ ਥੋੜ੍ਹਾ ਤੁਹਾਨੂੰ ਵਿੱਚ ਐਡ ਕਰਾਂਗਾ, ਜੋੜਾਂਗਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ
ਸਰਕਾਰ ਵੱਲੋਂ ਕਿਉਂਕਿ ਪਰਾਲੀ ਪ੍ਰਬੰਧਨ ਵਾਸਤੇ ਚਾਹੀਦੇ ਵੱਡੇ ਟਰੈਕਟਰ,
ਹਾਂ,
ਹਾਂ
ਤੇ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਟਰੈਕਟਰ ਤੇ ਵੀ ਅੱਸੀ ਪਰਸੈਂਟ ਸਬਸਿਡੀ ਹੈ।
ਲੈ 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 ਲੈ, ਪਹਿਲਾਂ ਨਹੀਂ ਸੀ ਹੁੰਦਾ ਇਹ ਗੱਲ।
ਅੱਛਾ
ਆ ਗਏ ਆ ਗਏ
ਸਰਕਾਰ ਨੌ ਲੱਖ ਸੱਠ ਹਜ਼ਾਰ ਸਬਸਿਡੀ ਦਿੰਦੀ ਹੈ ਟਰੈਕਟਰ ਤੇ।
ਹੈਂ।
ਅੱਛਾ ਜੀ, ਅੱਛਾ ਜੀ
ਹਾਂਜੀ, ਇੰਨਾ ਵਧੀਆ ਉਪਰਾਲਾ ਸਰਕਾਰ ਨੇ ਕੀਤਾ ਹੈ।
ਨਹੀਂ ਉਹ ਦਿੰਦੀ ਕਿਹਨੂੰ ਆ ਜੀ? ਹਰ ਇੱਕ ਨੂੰ
ਇਹ ਜੋ ਸਿਰਫ ਜੋ ਸਾਡੇ ਕਿਸਾਨ ਗਰੁੱਪ ਇਕੱਠੇ ਹੋਣਗੇ, ਜੋ ਸੀ ਐਸ ਸੀ ਕਹਿੰਦੇ ਆ, ਉਹ ਲੈ
ਜੀ।
ਉਹ ਬਣਾਉਣਗੇ।
ਸਕਦੇ ਆ।
ਮਤਲਬ ਐਫ ਪੀ ਓ ਜੇ ਸੀ ਐਚ ਸੀ ਖੋਲ੍ਹਣਾ ਚਾਹਵੇ ਤੇ ਉਹਨਾਂ ਨੂੰ ਇਹ ਸਬਸਿਡੀ ਮਿਲੇਗੀ।
ਹਾਂ ਬਿਲਕੁਲ ਜੀ, ਬਿਲਕੁਲ ਮਿਲੇਗੀ, ਜ਼ਰੂਰ ਮਿਲੇਗੀ।
ਬਿਲਕੁਲ ਜੀ ਬਿਲਕੁਲ, ਆ ਤਾਂ ਬਹੁਤ ਵਧੀਆ ਗੱਲ ਆ। ਦੇਖੋ ਉਹਨਾਂ ਨੂੰ ਟਰੈਕਟਰ, ਕਿਉਂਕਿ ਮਿੱਠਾ ਸਿੰਘ ਜੀ ਜਿਹੜਾ ਸੁਪਰ ਸੀਡਰ ਆ ਥੋੜ੍ਹਾ ਵੱਡੇ ਟਰੈਕਟਰ ਨਾਲ ਹੀ ਚੱਲਦਾ, ਕਿਉਂਕਿ ਤੁਹਾਨੂੰ ਪਤਾ ਸਾਰੀ ਮਿੱਟੀ ਤਾਂ ਪੱਟ ਦਿੰਦਾ, ਸਮੇਤ ਪਰਾਲੀ ਆ ਜਿਹੜੀ ਉਹਨੂੰ ਵਿੱਚ ਵਾਹੁੰਦਾ ਆ, ਹਨਾ।
ਹਾਂਜੀ ਹਾਂ,
ਤੋ ਉਹਦੇ ਲਈ ਤਾਂ ਫਿਰ ਵੱਡਾ ਟਰੈਕਟਰ ਹੀ ਚਾਹੀਦਾ ਸੀ। ਛੋਟੇ ਕਿਸਾਨ ਹਾਂ
ਉਹਨੂੰ ਅਸਲ 'ਚ ਨਾ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਕੀ ਆਂਦੇ ਹੁੰਦੇ ਕਿਤੇ ਚੀਜ਼ ਕਾਮਨ ਵਰਤਨ,
ਹਾਂ ਕਾਮਨ
ਵਾਹ ਜੀ ਵਾਹ ਜੀ, ਬਿਲਕੁਲ
ਜਾਤੀ
ਵਰਤਣ, ਕਾਮਨ,
ਸਾਂਝ,
ਤੌਰ ਤੇ ਨਹੀਂ ਵਰਤਣੀਆਂ ਫਿਰ ਇਹ ਚੀਜ਼ਾਂ।
ਬਿਲਕੁਲ ਬਿਲਕੁਲ।
ਬਿਲਕੁਲ ਜੀ।
ਅੱਛਾ, ਆਉਣ ਵਾਲੇ ਸੀਜ਼ਨ ਦੇ ਵਿੱਚ ਕਿਸਾਨ ਵੀਰ ਇਹਤਿਆਤ ਵਰਤਣ ਇਹਨਾਂ ਚੀਜ਼ਾਂ ਤੋਂ, ਕਸਟਮ ਹਾਇਰਿੰਗ ਸੈਂਟਰ ਨਾਲ ਹੀ ਰਾਬਤਾ ਰੱਖਣ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਕਸਟਮਰ ਹਾਇਰਿੰਗ ਸੈਂਟਰ ਨਾਲ ਜੁੜਨ ਦੇ ਸਰਕਾਰ ਵੱਲੋਂ ਵੀ ਬਹੁਤ ਉਪਰਾਲੇ ਕੀਤੇ ਗਏ ਆ। ਸਰਕਾਰ ਵੱਲੋਂ ਆਈ ਖੇਤ ਐਪ ਬਣਾਈ ਗਈ ਹੈ, ਉੱਨਤ ਐਪ ਬਣਾਈ ਗਈ ਹੈ, ਜਿਸ ਵਿੱਚ ਕਿਸਾਨ ਵੀਰ ਕਸਟਮਰ ਹਾਇਰਿੰਗ ਸੈਂਟਰ ਸਭ ਤੋਂ ਨੇੜੇ ਕਿਹੜਾ ਹੈ ਉਹ ਚੈੱਕ ਕਰ ਸਕਦੀ ਹੈ। ਇਸ ਤੋਂ ਇਲਾਵਾ ਤੁਹਾਡੇ ਬਲਾਕ ਦਫ਼ਤਰਾਂ ਵਿੱਚ ਵੀ ਸਾਡੇ ਕੋਲ ਲਿਸਟਾਂ ਮੌਜੂਦ ਨੇ।
ਹੂੰ
ਬਲਕਿ ਜਦੋਂ ਪਰਾਲੀ ਦਾ ਸੀਜ਼ਨ ਆਉਂਦਾ ਆ, ਹਰ ਥਾਂ ਚਪਸਾ ਕੀਤਾ ਜਾਂਦਾ ਆ, ਮੰਡੀਆਂ 'ਤੇ ਡਿਸਪਲੇ ਬੋਰਡ ਲਗਾਏ ਜਾਂਦੇ ਆ, ਹੈ ਨਾ ਜੀ, ਪਿੰਡਾਂ ਵਿੱਚ ਡਿਸਪਲੇ ਬੋਰਡ ਲਗਾਏ ਜਾਂਦੇ, ਜਿਸ ਵਿੱਚ ਪੂਰਾ ਕਿਹੜੇ ਕਸਟਮਰ ਸੈਂਟਰ ਆ, ਪ੍ਰਧਾਨ ਕੌਣ ਹੈ, ਨੰਬਰ ਕੌਣ ਹੈ, ਐਡਰੈਸ ਕੀ ਉਹਦਾ, ਉਹ ਪੂਰਾ ਦਿੱਤਾ ਜਾਂਦਾ ਆ।
ਹੂੰ
ਤੇ ਬਸ ਕਿਸਾਨ ਵੀਰ ਨੂੰ ਇਹ ਉੱਦਮ ਕਰਨਾ ਪਵੇਗਾ ਕਿ ਉਹ ਉਸ ਨੰਬਰਾਂ ਨੂੰ ਸੰਪਰਕ ਕਰਕੇ ਜੋ ਮਸ਼ੀਨ ਹੈ ਉਹ ਕਿਰਾਏ 'ਤੇ ਲਵੇ, ਬਲਕਿ ਕਿਰਾਏ ਤੋਂ ਲੈ ਕੇ ਆਪਣਾ ਮੁਨਾਫਾ ਕਰੇ ਤੇ ਵੱਧ ਤੋਂ ਵੱਧ ਖੇਤੀ ਵਿੱਚ ਆਪਣੀ ਸਾਂਝ ਪਾਵੇ ਜੀ।
ਆ ਦੇਖੋ, ਗੱਲ ਸਹੀ ਆ।
ਹਾਂ, ਗੱਲ ਬਹੁਤ ਵਧੀਆ।
ਅੱਛਾ, ਇੱਕ ਗੱਲ ਹੋਰ ਆ ਚੌਹਾਨ ਸਾਹਿਬ ਜੀ, ਉਹ ਕਿਉਂਕਿ ਮਸ਼ੀਨਰੀ ਆ,
ਹਾਂਜੀ ਹਾਂਜੀ। ਹਾਂ,
ਹਾਂਜੀ ਹਾਂਜੀ,
ਮਸ਼ੀਨਰੀ ਨੂੰ ਚਲਾਉਣ ਦੀ ਜਾਂਚ ਵੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ,
ਬਿਲਕੁਲ ਚਾਹੀਦੀ ਹੈ ਜੀ, ਬਿਲਕੁਲ ਜੀ।
ਇਹਦੇ ਬਾਰੇ ਕੋਈ ਕਿਸੇ ਮਹਿਕਮੇ ਵੱਲੋਂ ਤੁਹਾਡੇ ਜਾਂ ਹੋਰ ਕੋਈ ਟ੍ਰੇਨਿੰਗ ਵੀ ਮਿਲਦੀ ਹੈ?
ਬਿਲਕੁਲ ਜੀ ਬਿਲਕੁਲ ਜੀ। ਸਭ ਤੋਂ ਪਹਿਲਾਂ ਜੀ ਸਾਡੇ ਸਰਕਾਰ ਵੱਲੋਂ ਬਹੁਤ ਵਧੀਆ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਣਾਈ ਗਈ ਹੈ, ਜਿੱਥੇ ਇਹ ਸਾਰੀ ਮਸ਼ੀਨਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਸ ਤੋਂ ਇਲਾਵਾ ਆਪਣੇ ਕੇ ਵੀ ਕੇ ਸੈਂਟਰ, ਕ੍ਰਿਸ਼ੀ ਵਿਗਿਆਨ ਕੇਂਦਰ ਬਣਾਏ ਗਏ ਆ, ਉੱਥੋਂ ਵੀ ਟ੍ਰੇਨਿੰਗ ਮਿਲਦੀ ਹੈ। ਜੇ ਕਿਸਾਨ ਭਰਾ ਸਾਡੇ ਕੋਲ ਵੀ ਆਉਂਦਾ, ਹਰ ਇੱਕ ਮਹਿਕਮੇ ਕੋਲ ਇੰਜੀਨੀਅਰ, ਹਰ ਇੱਕ ਜ਼ਿਲ੍ਹੇ ਕੋਲ ਇੰਜੀਨੀਅਰ ਬੈਠੇ ਆ ਜੀ। ਅਸੀਂ ਵੀ ਪ੍ਰੋਪਰ ਪੂਰਾ ਟ੍ਰੇਨਿੰਗ ਦਿੰਦੇ ਆ ਕਿ ਕਿਵੇਂ ਚਲਾਉਣੀ ਹੈ, ਕਿਵੇਂ ਉਹ ਦੇਖਭਾਲ ਕਰਨੀ ਹੈ, ਕੀ ਸੈਟਿੰਗਾਂ ਵਗੈਰਾ ਹੁੰਦੀਆਂ ਜੀ। ਮਤਲਬ ਕਿ ਸਾਡੇ ਖੇਤੀਬਾੜੀ ਕਿਸਾਨ ਭਲਾਈ ਵਿਭਾਗ ਜੇ ਕੋਈ ਵੀ ਕਿਸਾਨ ਵੀਰ ਪਹੁੰਚ ਕਰਦਾ ਆ, ਕਿਵੇਂ ਉਹ ਵੱਧ ਤੋਂ ਵੱਧ ਮੁਨਾਫਾ ਲੈ ਸਕਦਾ ਆ, ਉਹ ਸਾਰੀ ਤਕਰੀਬ ਤਕਰੀਬ ਆਪਣੀਆਂ ਵਿਉਂਤਬੰਦੀ ਦੱਸੀ ਜਾਂਦੀ ਹੈ।
ਹੂੰ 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 ਬਿਲਕੁਲ ਬਿਲਕੁਲ।
ਜੀ ਜੀ ਜੀ,
ਅੱਛਾ ਇੰਜੀਨੀਅਰ ਸਾਹਿਬ, ਇੱਕ ਸੀ ਐਚ ਸੀ ਨੇ, ਮਤਲਬ ਕਸਟਮ ਹਾਇਰਿੰਗ ਸੈਂਟਰ ਨੇ ਅੱਜ ਚਾਰ ਮਸ਼ੀਨਾਂ ਲੈ ਲਈਆਂ, ਅਗਲੇ ਸਾਲ ਉਹ ਸੋਚਦਾ ਵੀ ਮੈਂ ਇਹਦੇ ਵਿੱਚ ਹੋਰ ਲੈ ਲਾਂ ਯਾਰ,
ਹਾਂਜੀ ਹਾਂਜੀ,
ਇਜ਼ਾਫਾ ਕਰਾਂ।
ਇਜ਼ਾਫਾ ਕਰ ਲਾਂ, ਕੀ ਉਹ ਕਰ ਸਕਦਾ? ਉਹਨੂੰ ਫੇਰ ਵੀ ਅੱਸੀ ਪਰਸੈਂਟ ਸਬਸਿਡੀ ਮਿਲੂਗੀ ਜਾਂ ਇੱਕੋ ਸਾਲ ਲੈ ਕੇ ਕਹਿ ਦੇਣਾ ਨਾ ਵੀ ਹੁਣ ਤੂੰ ਨਹੀਂ ਲੈ ਸਕਦਾ, ਤਿੰਨ ਚਾਰ ਸਾਲ ਨਹੀਂ ਲੈ ਸਕਦਾ?
ਬਿਲਕੁਲ ਜੀ। ਇਸ ਤਰ੍ਹਾਂ ਹੈ, ਸਰਕਾਰ ਵੱਲੋਂ ਪੰਜ ਸਾਲ ਤੱਕ ਮਸ਼ੀਨਰੀ ਕਿਸਾਨ ਲੈ ਸਕਦਾ ਹੈ ਜੀ। ਪੰਜ ਸਾਲ ਤੋਂ ਬਾਅਦ ਜਦੋਂ ਮਸ਼ੀਨ ਘਸ ਜਾਵੇ, ਪੁਰਾਣੀ ਹੋ ਜਾਵੇ, ਫੇਰ ਸਰਕਾਰ ਨਵੀਂ ਦੇ ਸਕਦੀ ਹੈ, ਨਵੀਂ ਦਿੰਦੀ ਹੈ ਜੀ।
ਮਤਲਬ ਪੰਜ ਸਾਲ ਹੈਗਾ ਇਹਦੇ ਵਿੱਚ ਬੰਦਿਸ਼ ਨਾ।
ਹਾਂਜੀ ਹਾਂਜੀ, ਬਿਲਕੁਲ,
ਉਹ ਆਪਾਂ ਜੇ ਮੰਨ ਲਓ ਸੁਪਰ ਸੀਡਰ ਦੋ ਲੈ ਲਏ ਇੱਕ ਕਸਟਮ ਹਾਇਰਿੰਗ ਸੈਂਟਰ ਨੇ, ਉਹ ਪੰਜ ਸਾਲ ਬਾਅਦ ਹੀ ਦੁਬਾਰਾ ਨਵੇਂ ਲਊ।
ਹਾਂਜੀ
ਨਹੀਂ, ਜੇ ਹੋਰ ਮਸ਼ੀਨਰੀ ਖਰੀਦਣੀ ਹੋਵੇ ਕੋਈ?
ਬਿਲਕੁਲ ਜੀ। ਉਹ ਵੀ ਸਰਕਾਰ ਨੇ ਇਸ ਸਾਲ ਪ੍ਰਵਾਨ ਦਿੱਤੀ ਹੈ ਜੀ, ਪ੍ਰਵਾਨਗੀ ਦਿੱਤੀ ਹੋਈ ਹੈ।
ਅੱਛਾ ਜੀ।
ਅਸੀਂ ਜੋ ਸਾਡੇ ਪਹਿਲਾਂ ਤੋਂ ਹੀ ਕਸਟਮਰ ਹਾਇਰ ਸੈਂਟਰ ਮੌਜੂਦ ਨੇ, ਕਿਉਂਕਿ ਦੇਖੋ ਨਵੀਆਂ ਨਵੀਆਂ ਤਕਨੀਕਾਂ ਆ ਰਹੀਆਂ ਨੇ,
ਜੀ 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 ਜੀ।
ਹਾਂ ਹਾਂ ਹਾਂ
ਜਦੋਂ ਤੱਕ ਤਕਨੀਕਾਂ ਕਸਟਮਰ ਸੈਂਟਰ ਅਪਣਾਊਗਾ ਨਹੀਂ, ਕਿਸਾਨ ਦੀ ਸੇਵਾ ਕਿੱਦਾਂ ਹੋਏਗੀ? ਤੇ ਸਰਕਾਰ ਵੱਲੋਂ ਉਪਰਾਲਾ ਹੈ, ਬਿਲਕੁਲ ਹੈ ਕਿ ਪੁਰਾਣੀਆਂ ਮਸ਼ੀਨਾਂ ਜੇ ਹੈਗੀਆਂ ਆ, ਉਹੀ ਸੇਮ ਸੀ ਐਸ ਸੀ ਨਵੀਂ ਮਸ਼ੀਨ ਵੀ ਲੈ ਸਕਦਾ ਹੈ ਸਕੀਮ ਦੇ ਅਧੀਨ।
ਹਾਂ,
ਅੱਛਾ, ਆਹੀ ਮੈਂ ਪੁੱਛਣਾ ਚਾਹੁੰਦਾ ਸੀ, ਕਿਉਂਕਿ ਕਈ ਵਾਰੀ ਨਾ ਐ ਹੁੰਦਾ ਵੀ ਸਬਸਿਡੀ ਦੁਬਾਰਾ ਨਹੀਂ ਦੇਣੀ, ਇੰਨਾ ਚਿਰ ਤੱਕ ਨਹੀਂ ਦੇਣੀ ਆਪਾਂ ਕਿਸੇ ਨੂੰ, ਹਨਾ?
ਅੱਛਾ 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 ਅੱਛਾ, ਯਾ ਉਹਦੇ ਲਈ ਫਿਰ ਇਹ ਵੀ ਗਰੁੱਪ ਹੋਰ ਇੱਕ ਬਣਾਓ।
ਬਿਲਕੁਲ, ਉਹਦੇ ਲਈ ਜਾਂ ਗਰੁੱਪ ਹੋਰ ਪਿੰਡ 'ਚ ਬਣਾਓ।
ਬਿਲਕੁਲ ਜੀ ਬਿਲਕੁਲ।
ਗਰੁੱਪ ਤਾਂ ਪਿੰਡ 'ਚ ਸਾਨੂੰ ਦੋ ਤਿੰਨ ਬਣਾਉਣੇ ਹੀ ਪੈਣੇ ਆ ਜੀ, ਕਿਉਂਕਿ ਪਿੰਡ ਵੱਡੇ ਨੇ ਅੱਜ ਪੰਜਾਬ ਦੇ, ਜ਼ਮੀਨਾਂ ਵੀ ਸਾਡੇ ਮਾਲ ਵਿੱਚ ਖਾਸ ਕਰਕੇ ਖੁੱਲ੍ਹੀਆਂ ਨੇ ਜ਼ਮੀਨਾਂ
ਹਾਂ, ਬਣਾਉਣੇ ਹੀ ਪੈਂਦੇ ਆ ਦੇਖੋ। ਹਾਂ, ਕਾਫੀ। ਜੀ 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 ਜੀ
ਇਹ 'ਚ ਮੈਂ ਥੋੜ੍ਹਾ ਜਿਹਾ ਐਡ ਕਰੂੰਗਾ ਜੀ।
ਤੇ ਖੇਤੀ। ਜੀ ਜੀ।
ਹੁਣ ਚੱਕਰ ਕਿ ਪਿਛਲੇ ਸਾਲ ਜੋ ਸਾਡਾ ਸੀਜ਼ਨ ਗਿਆ ਨਾ, ਉਸ ਵਿੱਚ ਆਹੀ ਥੋੜ੍ਹਾ ਰੋਕੇ ਸੀਗੇ ਕਿ ਪੁਰਾਣੇ ਗਰੁੱਪ ਨੂੰ ਛੱਡ ਕੇ ਨਵੇਂ ਗਰੁੱਪ ਬਣਾ ਕੇ ਸਬਸਿਡੀ ਦਿੱਤੀ ਜਾਵੇ, ਹੈ
ਅੱਛਾ
ਜੀ ਜੀ।
ਨਾ। ਲੇਕਿਨ ਇਸ ਸਾਲ ਸਾਡਾ ਉਪਰਾਲਾ ਹੈ ਕਿ ਪੁਰਾਣੇ ਨੂੰ ਵੀ ਦੇਣੀ ਹੈ ਤੇ ਨਵੇਂ ਨੂੰ ਵੀ ਦੇਣੀ ਹੈ।
ਅੱਛਾ।
ਅੱਛਾ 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 ਅੱਛਾ,
ਹਾਂਜੀ,
ਇੰਜੀਨੀਅਰ ਸਾਹਿਬ, ਇਹ ਜਿਹੜੀ ਗਰੁੱਪ ਨੇ ਪਿੰਡ, ਤੁਹਾਨੂੰ ਪਤਾ ਹੀ ਹੋਣਾ ਕਿੰਨੇ ਕੁ ਸਾਡੇ ਪੰਜਾਬ 'ਚ ਹੈਗੇ ਤੇ ਕਿੱਦਾਂ ਦੇ ਚੱਲਦੇ ਆ, ਫੀ ਠੀਕ ਨੇ ਉਹ?
ਬਿਲਕੁਲ ਬਿਲਕੁਲ।
ਤੁਹਾਨੂੰ ਫੀਡਬੈਕ ਆਉਂਦੀ ਹੋਊਗੀ, ਹਨਾ
ਹਾਂਜੀ
ਹਾਂ ਬਿਲਕੁਲ।
ਜੀ?
ਹਾਂਜੀ। ਜੇ ਵੈਸੇ ਮੈਂ ਗੱਲ ਕਰਾਂ ਜੀ, ਸਾਡੇ ਕੋਲ ਤਕਰੀਬਨ ਅਠਾਈ ਹਜ਼ਾਰ ਸੀ ਐਸ ਸੀ ਸੈਂਟਰ ਹੈ ਜੀ
ਲਓ ਜੀ, ਕਿਆ
ਉਹ ਬੋਲੇ ਬੋਲੇ, ਪੂਰੇ ਸੂਬੇ 'ਚ
ਪੂਰੇ ਸੂਬੇ 'ਚ। ਇਸੇ ਵਿੱਚ ਜੇ ਮੈਂ ਗੱਲ ਕਰਾਂ ਕੋਆਪਰੇਟਿਵ ਸੁਸਾਇਟੀਆਂ ਵਿੱਚ ਵਿੱਚ ਨੇ।
ਅਠਾਈ ਹਜ਼ਾਰ ਤੇ ਪਿੰਡ ਨਹੀਂ ਹੋਣਾ ਸਾਡੇ ਸੂਬੇ 'ਚ।
ਹੂੰ ਉਹ ਫਿਰ ਇੱਕ ਪਿੰਡ 'ਚ ਜ਼ਿਆਦਾ ਨਾ
ਹਾਂ
ਹਾਂਜੀ ਹਾਂਜੀ।
ਬਣੇ ਹੋਏ।
ਤੇ ਉਹ ਸਾਰੇ ਜਿਹੜੇ ਅੱਛਾ ਕੰਮ ਕਰ ਰਹੇ ਨੇ। ਰਿਪੋਰਟ ਕੀ ਆ ਤੁਹਾਡੀ?
ਹਾਂ
ਦੇਖੋ, ਰਿਪੋਰਟ ਤਾਂ ਇਹੀ ਹੈ ਕਿ ਕੰਮ ਸਾਰੇ ਕਰਦੇ ਆ, ਲੇਕਿਨ ਜੋ ਵਿਉਂਤਬੰਦੀ ਨਾਲ ਰਿਕਾਰਡ ਰੱਖਣਾ ਹੁੰਦਾ ਆ, ਵਹੀ ਖਾਤਾ ਬਣਾਉਣਾ ਹੁੰਦਾ ਆ,
ਹਾਂਜੀ ਹਾਂਜੀ ਜੀ ਜੀ
ਹਾਂ, ਉਹ
ਅਜੇ ਵੀ ਸਾਡੇ ਕਿਸਾਨ ਉੱਥੋਂ ਚੱਕ ਚੱਕਦੇ ਆ ਜੀ।
ਹਾਂ ਉਹ ਜ਼ਰੂਰੀ ਹੈ, ਹੈ ਨਾ?
ਸਮੇਂ ਦੀ ਲੋੜ ਹੈ ਕਿ ਵਿਉਂਤਬੰਦੀ ਬਣਾ ਕੇ ਉੱਥੇ ਜੋ ਵੀ ਰਿਕਾਰਡ ਬਣਾਵੇ ਤੇ ਮੁਨਾਫਾ ਕੱਢੇ ਕਿ ਮੇਰਾ ਕੀ ਨਫਾ ਨੁਕਸਾਨ ਹੈ ਜੀ।
ਅ ਕੱਢੇ।
ਜੀ ਬਿਲਕੁਲ,
ਬਿਲਕੁਲ ਗੱਲ ਇਹ ਹੈ ਜੀ, ਜੇ ਨਫਾ ਹੁੰਦਾ ਤੇ ਤਾਂ ਹੀ ਕੰਮ ਕਰਨਾ, ਨੁਕਸਾਨ ਹੋਏਗਾ ਤੇ ਕੌਣ ਕਰਦਾ?
ਤਾਂ ਹੀ ਕੰਮ ਚੱਲੂਗਾ ਜੀ ਅੱਗੇ। ਬਿਲਕੁਲ ਬਿਲਕੁਲ ਮਿੱਠਾ ਸਿੰਘ ਜੀ।
ਲਓ ਜੀ, ਆਪਣਾ ਕੀ ਚੌਹਾਨ ਸਾਹਿਬ ਜੀ, ਉਹ ਮੌਸਮ ਦਾ ਹਾਲ ਆ ਗਿਆ।
ਮੌਸਮ ਦਾ ਹਾਲ ਆ ਗਿਆ ਲੱਗਦਾ। ਹਾਂ, ਸੱਤ ਦਸ ਦਿਨ।
ਪਹਿਲਾਂ ਤਾਪਮਾਨ ਦੱਸ ਦਈਏ। ਤਾਪਮਾਨ ਜਿਹੜਾ ਆ ਜਲੰਧਰ ਵੱਧ ਤੋਂ ਵੱਧ ਚੌਵੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਛੇ।
ਜੀ ਜੀ
ਗੁਰਦਾਸਪੁਰ 'ਚ ਚੌਵੀ ਦਸ਼ਮਲਵ ਪੰਜ ਤੇ ਨੌ ਦਸ਼ਮਲਵ ਪੰਜ, ਫਿਰੋਜ਼ਪੁਰ 'ਚ ਸਤਾਈ ਦਸ਼ਮਲਵ ਦੋ ਤੇ ਅੱਠ ਡਿਗਰੀ ਸੈਲਸੀਅਸ, ਪਟਿਆਲਾ 'ਚ ਚੌਵੀ ਦਸ਼ਮਲਵ ਛੇ ਤੇ ਅੱਠ ਦਸ਼ਮਲਵ ਸੱਤ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਚੌਵੀ ਦਸ਼ਮਲਵ ਛੇ ਤੇ ਘੱਟ ਤੋਂ ਘੱਟ ਨੌ ਡਿਗਰੀ ਸੈਲਸੀਅਸ, ਬਠਿੰਡਾ 'ਚ ਵੱਧ ਤੋਂ ਵੱਧ ਛੱਬੀ ਦਸ਼ਮਲਵ ਛੇ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਰਿਹਾ।
ਜੀ। ਹੂੰ ਹੂੰ ਹੂੰ।
ਤੇ ਮੌਸਮ ਦੇ ਮੁਤਲਕ ਇਹਨਾਂ ਨੇ ਜਿਹੜੀ ਇਤਲਾਹ ਭੇਜੀ ਆ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਆਮ ਤੌਰ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਜੀ ਜੀ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਇਸ ਪ੍ਰੋਗਰਾਮ ਸੰਬੰਧੀ ਕਿਸੇ ਤਰ੍ਹਾਂ ਦਾ ਵੀ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖੱਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖੱਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, D D Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਬਸ ਦੇਖਦੇ ਰਹੋ DDPunjabi ਤੇ ਨਾਲ ਨਾਲ YouTube ਤੇ ਸਾਡਾ ਇਹ ਚੈਨਲ ਸਬਸਕ੍ਰਾਈਬ ਵੀ ਕਰੋ।
ਹੂੰ।
ਆਪਣੇ ਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ। ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।